ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮਲੇਸ਼ੀਆ ਤੋਂ, ਮੈਂ ਹਾਂ ਮਲੇਸ਼ੀਆ ਵਾਲਾ ਲਾਪਨ ਤੋਂ ਜੋ। ਅੱਜ ਤੁਹਾਨੂੰ ਬਹੁਤ ਹੀ ਘੈਂਟ ਬੰਦਾ ਮਿਲਾਉਣ ਜਾਣ ਡਿਆ ਮੈਂ। ਭਾਜੀ ਹੋਣਾਂ ਨੇ ਬਹੁਤ ਕੰਟਰੀਆਂ ਟਰੈਵਲ ਕੀਤਾ, ਬਹੁਤ ਹੀ ਜ਼ਿਆਦਾ। ਆਜੋ ਕਰਦੇ ਹਾਂ ਗੱਲਬਾਤ, ਤੁਹਾਨੂੰ ਫੇਸ ਟੂ ਫੇਸ ਮਿਲਾਉਣ ਲੱਗਾ। ਭਾਜੀ ਹੁਣੀ ਹੁਣੇ ਨਾਲੇ ਪੋਡਕਾਸਟ ਵੀ ਕਰਕੇ ਆਏ ਇੰਡੀਆ ਤੋਂ, ਤੇ ਆਜੋ ਚਲੀਏ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਤੁਸੀਂ ਦੱਸੋ ਜੀ।
ਮੈਂ ਵੀ ਠੀਕ ਠਾਕ ਜੀ।
ਹਾਂਜੀ, ਮਲੇਸ਼ੀਆ ਬਸ ਇਹ ਤਾਂ ਇੱਕ ਸੈਕੰਡ ਹੋਮ ਆ ਮੇਰਾ, ਸੈਕੰਡ ਹੋਮ ਮੰਨਦੇ, Because ਬਹੁਤ ਸਾਰੇ ਬੰਦੇ ਇੱਥੇ ਤੋਂ ਮਲੇਸ਼ੀਆ ਤੋਂ ਵੀਜ਼ੇ ਲਵਾਤੇ ਹਨਾ, ਬਹੁਤ ਸਾਰੇ ਵੱਡੀਆਂ ਵੱਡੀਆਂ ਕੰਟਰੀਆਂ ਦੇ।
ਕਿੱਦਾਂ ਆਉਣਾ ਹੋਇਆ ਮਲੇਸ਼ੀਆ? ਇਹਨਾਂ ਸਾਈਡ ਵੀ ਹੋਮ ਬਣ ਗਿਆ ਤੁਹਾਡਾ। ਹਾਂਜੀ।
ਸੋ ਮੈਨੂੰ ਆਪਦਾ ਸੈਕੰਡ ਘਰ ਹੀ ਲੱਗਦਾ ਵੀ ਯਾਰ ਜਦੋਂ ਮਰਜ਼ੀ ਟਿਕਟ ਲੈ ਕੇ ਆ ਜਾਓ।
ਹੂੰ ਹੂੰ
ਇੱਥੇ ਸੁੱਖਣਾ ਤੇ ਭਰਾ ਬਹੁਤ ਨੇ ਯਾਰ, ਕੋਈ ਖਰਚਾ ਨਹੀਂ ਹੈਗਾ, ਬਸ ਇਕੱਲਾ ਟਿਕਟ ਲੈ ਕੇ ਆਉਣਾ ਬਸ। ਟਿਕਟ ਵੀ ਅਸਲ ਤਾਂ ਉਹੀ ਕਰਾ ਕੇ ਦੇ ਦਿੰਦੇ ਨੇ ਯਾਰ, ਤਾਂ ਉਸ ਕਰਕੇ।
ਹੂੰ। ਚਲੋ ਜੀ, ਚਲੋ ਪਹਿਲਾ ਕੁਐਸਚਨ ਮੇਰਾ, ਇੰਡੀਆ ਕਿੱਥੇ ਹੈਗੇ ਆਪਾਂ?
ਹਾਂਜੀ ਹਾਂਜੀ, ਇੰਡੀਆ ਬਾਈ ਮੈਂ ਮਾਨਸਾ ਪੰਜਾਬ ਤੋਂ।
ਹਾਂ, ਤੇ ਕਿੱਦਾਂ ਇਹ ਲਾਈਨ ਚ ਆਏ ਤੁਸੀਂ? ਕੀ ਸਟੱਡੀ ਕੀ ਕੀਤੀ, ਕੀ ਕੁਝ ਕੀਤਾ, ਆਪਣੀ ਲਾਈਫ ਬਾਰੇ ਦੱਸੋ ਕੁਝ ਵੀ ਕਾਲਜ ਟਾਈਮ ਤੋਂ ਵੀ ਬੰਦੇ ਨੂੰ ਸ਼ੌਂਕ ਹੁੰਦਾ ਵੀ ਟਰੈਵਲ ਕਰਨਾ।
ਨਹੀਂ, ਐਕਚੁਅਲੀ ਸਟੱਡੀ ਨਹੀਂ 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 ਨਹੀਂ, ਕਾਲਜ ਤਾਂ ਪੜ੍ਹੇ ਹੈ ਨਹੀਂ ਭਰਾ, ਸਹੀ ਦੱਸੀਏ ਤਾਂ 2016 ਚ ਆਦੀ ਪਲੱਸ 2 ਕੀਤੀ, ਉਦੋਂ ਬਾਅਦ ਸੋਚਿਆ ਵੀ ਯਾਰ ਬਾਹਰ ਜਾਣਾਗਾ।
ਹੂੰ।
ਤਾਂ ਬਾਹਰ ਜਾਣ ਦਾ ਜਦੋਂ ਸੋਚਿਆ, ਪਲੱਸ 2 ਕੀਤੀ, ਪਲੱਸ 2 ਓਪਨ 'ਚ ਰਹਿ ਕੇ ਕੀਤੀ, ਤਾਂ ਸਾਲਾ ਉਹੀ ਗੱਲ ਆ ਵੀ ਇੰਗਲਿਸ਼ ਉਂਗਲਿਸ਼ ਉਹੀ ਗੱਲ ਆ, ਆਪਣੇ ਪੰਜਾਬ 'ਚ ਰਹਿਣ ਕਰਕੇ, ਠੀਕ ਹੈ, ਮਾਨਸਾ ਇੱਕ ਛੋਟਾ ਜਿਹਾ ਸ਼ਹਿਰ ਆ ਨਾ, ਉਹਦੇ ਵਿੱਚ ਰਹਿਣ ਕਰਕੇ ਇੰਗਲਿਸ਼ ਉਂਗਲਿਸ਼ ਬਹੁਤੀ ਵਧੀਆ ਹੈ ਨਹੀਂ ਸੀਗੀ।
ਹਾਂਜੀ। ਹੂੰ ਹੂੰ।
ਤੇ 50 ਦੇ ਵਿੱਚੋਂ ਆਏ 17 ਨੰਬਰ ਪਲੱਸ 2 ਦੇ ਵਿੱਚ, ਹਨਾ।
ਅੱਛਾ ਜੀ।
ਬਸ ਕਰਕੇ ਤਾਂ ਪੇਪਰ 2 ਨੰਬਰ ਦਾ ਆਇਆ ਸੀਗਾ, ਪਰ ਆਏ 17 ਨੰਬਰ, ਤਾਂ ਯਾਰ ਲੱਗਿਆ ਵੀ ਸਾਲਾ ਸਿਸਟਮ ਖਰਾਬ ਆ।
ਹੂੰ
ਤੇ ਉਦੋਂ ਬਾਅਦ ਮੂਡ ਬਣਿਆ ਵੀ ਯਾਰ ਆਪਾਂ ਤਾਂ ਕੈਨੇਡਾ ਜਾਣਾਗਾ, ਠੀਕ ਹੈ।
ਹੂੰ।
ਚਲੋ ਜੀ, ਆਈਲੈਟਸ ਕਰਨ ਲੱਗ ਗਏ। ਪਹਿਲਾ ਐਗਜ਼ਾਮ ਦਿੱਤਾ ਆਈਲੈਟਸ ਦਾ, 5.5 ਬੈਂਡ ਆਏ 2 ਮਹੀਨੇ ਪ੍ਰੈਕਟਿਸ ਕਰਕੇ।
ਹਾਂਜੀ।
ਚਲੋ ਜੀ, ਮਹੀਨਾ ਕੁ ਦੁਬਾਰੇ ਫੇਰ ਕਲਾਸਾਂ ਲਾਈਆਂ ਤਾਂ ਇੱਕ ਦੁਬਾਰੇ ਪੇਪਰ ਦਿੱਤਾ, 6.5 ਬੈਂਡ ਆ ਗਏ। ਚਲੋ ਸੋਚਿਆ ਵੀ ਚਲੋ ਹੁਣ ਕੈਨੇਡਾ ਚੱਲਦੇ ਆ।
ਹਾਂਜੀ।
ਤਾਂ ਦੇਖਿਆ ਯਾਰ 25 ਲੱਖ ਲੱਗਦਾ। ਤਾਂ ਲਿਖਿਆ ਯਾਰ ਸਾਲਾ 25 ਲੱਖ ਤਾਂ ਹੈ ਨਹੀਂ ਜੇਬ 'ਚ, ਠੀਕ ਹੈ, ਕਿਉਂਕਿ ਏਜੰਟਾਂ ਕੋਲ ਮੈਂ ਵੀ ਗੇੜੇ ਕੱਢ ਕੇ ਆਇਆ ਸੀਗਾ ਭਾਈ ਵੀ ਹਾਂ ਘੁੰਮ ਫਿਰ ਕੇ ਆਇਆ ਨਾ।
ਹੂੰ। ਅੱਛਾ, ਸਾਰਾ ਘੁੰਮ ਫਿਰ ਕੇ ਆਏ।
ਜੋ ਮੇਰੇ ਬੈਂਡ ਆ ਗਏ ਤਾਂ ਉਦੋਂ ਬਾਅਦ ਸਟੱਡੀ ਡਾਕੂਮੈਂਟ ਲੈ ਕੇ ਆਪਦਾ ਏਜੰਟਾਂ ਕੋਲ ਗਿਆ ਵੀ ਭਾਈ ਮੈਂ ਕੈਨੇਡਾ ਦਾ ਵੀਜ਼ਾ ਲਵਾਉਣਾ ਆਇਆ ਹਨਾ। ਤਾਂ ਇਹਨਾਂ ਨੇ ਕਿਹਾ 25 ਲੱਖ, ਕਿਸੇ ਨੇ 30 ਲੱਖ ਖਰਚਾ ਦੱਸਿਆ ਮੈਨੂੰ। ਤਾਂ ਲੱਗਿਆ ਯਾਰ ਇੱਕ ਨਾਰਮਲ ਜਿਹੀ ਫੈਮਿਲੀ ਤੋਂ ਬਿਲੋਂਗ ਕਰਦਾ ਮੈਂ, ਤਾਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਹਨਾ, ਤਾਂ ਮੈਂ ਲੱਗਿਆ ਵੀ ਯਾਰ 25 ਤੇ ਲੱਖ ਤਾਂ ਆਪਣੇ ਕੋਲ ਹੈ ਨਹੀਂ ਭਾਈ, ਠੀਕ ਹੈ।
ਹਾਂਜੀ। ਮਿਡਲ ਕਲਾਸ।
ਤਾਂ ਫਿਰ ਸੋਚਿਆ ਵੀ ਛੱਡ ਯਾਰ ਆਪਾਂ ਤਾਂ ਇੱਥੇ ਹੀ ਰਹੇ, ਠੀਕ ਹੈ ਹਨਾ।
ਹੂੰ।
ਫਿਰ ਸਾਡੀ ਇੱਕ ਦੁਕਾਨ ਆ ਮੇਰੇ ਦੋਸਤ ਦੀ ਤਾਂ ਮਾਨਸਾ ਦੇ ਵਿੱਚ, ਤਾਂ ਮੈਂ ਉੱਥੇ ਨਾਲ ਮੋਬਾਈਲਾਂ ਦਾ ਕੰਮ ਕਰਨ ਲੱਗ ਗਿਆ ਦੁਕਾਨ ਤੇ ਹਨਾ।
ਹਾਂਜੀ। ਠੀਕ ਹੈ।
ਤਾਂ ਮੈਂ ਮੋਬਾਈਲਾਂ ਦਾ ਕੰਮ ਕਰਦੇ ਕਰਦੇ 2019 ਦੇ ਵਿੱਚ ਪਹਿਲੀ ਵਾਰ ਥਾਈਲੈਂਡ ਟਰੈਵਲ ਕੀਤਾ।
ਹਾਂ।
ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਥਾਈਲੈਂਡ ਟਰੈਵਲ ਕੀਤਾ, ਉਦੋਂ ਦੁਬਈ ਕੀਤਾ, ਹੌਲੀ ਹੌਲੀ ਕਰਕੇ ਚਲੋ ਟਰੈਵਲ ਕਰਦੇ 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 ਗਏ ਤੇ ਅੱਗੇ ਜਾ ਕੇ ਸ਼ੈਂਗਨ ਦੀ ਇੱਕ ਕੰਟਰੀ ਆ ਲਾਤਵੀਆ।
ਤੇ ਲਾਤਵੀਆ।
ਲਾਤਵੀਆ, ਸ਼ੈਂਗਨ ਦੀ ਕੰਟਰੀ ਦਾ ਲਾਤਵੀਆ ਦਾ ਵੀਜ਼ਾ ਲਾਉਣ ਵਾਸਤੇ ਮੈਂ ਕਿਸੇ ਏਜੰਟ ਨੂੰ 5 ਲੱਖ ਰੁਪਏ ਦਿੱਤਾ ਲਾਤਵੀਆ ਦਾ ਵੀਜ਼ਾ ਲਾਉਣ ਵਾਸਤੇ।
ਟਰਸਟੇਬਲ ਹੀ ਬੰਦਾ?
ਬੰਦਾ ਤਾਂ ਟਰਸਟੇਬਲ ਸੀ, ਪਰ ਬਾਅਦ ਚ ਧੋਖਾ ਹੋ ਗਿਆ।
ਅੱਛਾ ਜੀ।
ਕੇਰਾ ਕੇਰਾ ਤਾਂ ਸਾਰੇ ਐਂ ਕਰਦੇ ਨੇ ਵੀ ਯਾਰ ਕੋਈ ਚੱਕਰ ਨਹੀਂ ਹੈਗਾ ਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਬੰਦੇ ਕੋਲ 5 ਲੱਖ ਰੁਪਏ ਦਿੱਤਾ ਵੀਜ਼ਾ ਲਾਉਣ ਵਾਸਤੇ, 6 ਮਹੀਨੇ ਉਹਨੇ ਮੇਰੀ ਖੱਜਲ ਖੁਆਰ ਕਰਾਈ ਹੈ ਨਾ, ਪੂਰਾ ਫੁੱਲ ਜੱਚ ਕੇ ਜਿੱਦਾਂ ਕਹਿ ਦੋ। ਜੇ ਮੈਂ ਏਜੰਟਾਂ ਨੇ ਇੱਕ ਪੇਪਰ ਵੀ ਸਾਈਨ ਕਰਾਉਣਾ ਸੀ ਨਾ, ਮੈਨੂੰ ਆਪਦਾ ਸ਼ਹਿਰ ਬੁਲਾਉਂਦਾ ਸੀਗਾ, ਤੇ ਮੇਰਾ ਉਹ ਸ਼ਹਿਰ ਮੇਰੇ ਘਰ ਤੋਂ, ਮੇਰੇ ਮਾਨਸਾ ਤੋਂ ਉਹਦਾ ਘਰ 50 ਕਿਲੋਮੀਟਰ ਦੂਰ ਸੀਗਾ।
ਹਾਂਜੀ ਹਾਂਜੀ। ਹੂੰ।
ਤਾਂ ਠੀਕ ਹੈ, ਕਦੇ ਮੀਂਹ ਪੈਂਦਾ, ਸਾਲਾ ਮੀਂਹ ਦੇ ਵਿੱਚ ਵੀ ਸਕੂਟਰੀ ਚੱਕ ਕੇ ਜਾਣਾ ਪੈਂਦਾ, ਉਹ ਗੱਡੀ ਹੈ ਨਹੀਂ ਸੀਗੀ, ਠੀਕ ਹੈ।
ਹਾਂਜੀ, ਤੁਸੀਂ ਦੱਸਿਆ। ਹਾਂਜੀ।
ਤਾਂ ਹਨਾ ਮਿਡਲ ਕਲਾਸ ਫੈਮਿਲੀ ਬਿਲੋਂਗ ਕਰਦੇ, ਤਾਂ ਸਕੂਟਰੀ ਤੇ ਜਾਣਾ ਪਈ ਸਾਈਨ ਕਰਨ ਵਾਸਤੇ ਵੀ ਉੱਥੇ। ਤਾਂ 6 ਮਹੀਨੇ ਖੱਜਲ ਖੁਆਰੀ ਤੋਂ ਬਾਅਦ ਵੀਜ਼ਾ ਰਿਜੈਕਟ ਹੋ ਗਿਆ ਤੇ 5 ਲੱਖ ਦੇ ਵਿੱਚੋਂ 2 ਲੱਖ ਵਾਪਸੀ ਦਾ, 3 ਲੱਖ ਦੀ ਢੂਈ ਵੱਜ ਗਈ ਜੀ।
ਹੂੰ।
ਠੀਕ ਹੈ। ਤਾਂ ਉਸ ਤੋਂ ਬਾਅਦ ਸੋਚਿਆ ਵੀ ਯਾਰ ਇਹ ਵੀਜ਼ਾ ਜਿਹੜਾ ਆਪਾਂ ਨੂੰ 5 ਲੱਖ ਦਿੱਤਾ, ਵੀ ਇਹ ਵੀਜ਼ਾ ਹੁਣ ਖੁਦ ਆਪਾਂ ਲੈਣਾ ਆ, ਆਪਦੇ ਹਿਸਾਬ ਨਾਲ ਕਿਵੇਂ ਵੀਜ਼ਾ ਮਿਲਦਾ ਆ, ਉਹ ਸਾਰੀ ਚੀਜ਼ਾਂ ਨੂੰ ਸਮਝ ਕੇ ਤਾਂ YouTube ਤੇ ਰਿਸਰਚ ਕੀਤੀ, Google ਤੇ ਰਿਸਰਚ ਕੀਤੀ, ਬੰਦਿਆਂ ਨਾਲ ਗੱਲਾਂ ਕੀਤੀ ਜਿਹੜੇ ਟਰੈਵਲ ਕਰ ਚੁੱਕੇ ਸੀਗੇ, ਉਹਨਾਂ ਤੋਂ ਨੌਲੇਜ ਲਈ ਵੀ ਕਿਵੇਂ ਬੈਂਕ ਸਟੇਟਮੈਂਟ ਬਣਦੀ ਹੈ, ਕਿਵੇਂ ITR ਭਰੀਆਂ ਜਾਂਦੀਆਂ ਨੇ, ਕਿਵੇਂ ਸੈਲਰੀ ਖਾਤੇ 'ਚ ਪਾਉਣੀ ਚਾਹੀਦੀ ਹੈ, ਜੇ ਕੋਈ ਬੰਦਾ ਬਿਜ਼ਨਸ ਕਰਦਾ ਉਹਨੂੰ ਕਿਸ ਤਰੀਕੇ ਨਾਲ ਕਰਨਾ ਚਾਹੀਦਾ ਮੇਨਟੇਨ, ਉਹ ਸਾਰੀ ਚੀਜ਼ਾਂ ਸਮਝੀਆਂ।
ਹੂੰ ਹੂੰ ਹਾਂਜੀ। ਹੂੰ ਹੂੰ
ਫਿਰ ਮੈਂ ਆਪਦਾ ਵੀਜ਼ਾ ਖੁਦ ਨੇ ਅਪਲਾਈ ਕੀਤਾ 2022 ਦੇ ਵਿੱਚ ਜਰਮਨ ਦਾ, ਪਹਿਲੀ ਵਾਰ ਦਸੰਬਰ ਦੇ ਵਿੱਚ, ਹਨਾ।
ਓਏ ਹੋਏ, ਅੱਛਾ ਜੀ।
ਅਕਤੂਬਰ ਦੇ ਵਿੱਚ ਮੈਂ ਵੀਜ਼ਾ ਅਪਲਾਈ ਕੀਤਾ ਤਾਂ ਮੇਰਾ ਵੀਜ਼ਾ ਆਇਆ 12 ਦਸੰਬਰ ਨੂੰ। 24 ਦਸੰਬਰ ਨੂੰ ਮੈਂ ਟਰੈਵਲ ਕਰਨਾ ਸੀ। ਚਲੋ ਜੀ, ਬਾਬੇ ਦੀ ਕਿਰਪਾ ਨਾਲ ਖੁਦ ਨੇ ਵੀਜ਼ਾ ਅਪਲਾਈ ਕੀਤਾ, 10,000 ਰੁਪਏ ਦੇ ਵਿੱਚ ਵੀਜ਼ਾ ਲੈ ਲਿਆ, ਜਿਹੜਾ ਵੀਜ਼ਾ ਲਾਉਣ ਵਾਸਤੇ ਕਿਸੇ ਨੂੰ ਮੈਂ 5 ਲੱਖ ਦਿੱਤਾ ਸੀਗਾ, ਖੁਦ ਨੇ ਉਹੀ ਵੀਜ਼ਾ 10,000 ਦੇ ਵਿੱਚ ਲੈ ਲਿਆ।
ਇੰਨਾ ਬਸ ਇੰਨਾ ਜ਼ਿਆਦਾ ਫਰਕ ਹੈ?
ਮੈਂ ਏਦਾਂ ਬਿਲਕੁਲ ਬਹੁਤ ਜ਼ਿਆਦਾ ਫਰਕ ਹੈ ਜੀ।
ਸੱਚੀ ਗੱਲ ਹੈ ਕਿ ਬਹੁਤ।
ਮੈਂ ਕਹਿੰਦਾ ਉਹ ਏਜੰਟ ਦਾ ਚਲੋ ਜਾਣ ਪਛਾਣ ਕਰਕੇ ਉਹਨੇ ਮੇਰੇ ਤੋਂ 5 ਲੱਖ ਮੰਗਿਆ ਸੀਗਾ, ਵੈਸੇ ਤਾਂ 10-10 15-15 ਲੱਖ ਰੇਟ ਚੱਲਦਾ ਇੰਡੀਆ ਦੇ ਵਿੱਚ ਸ਼ੈਨਗਨ ਵੀਜ਼ੇ ਦਾ।
ਓ ਤੇ ਸਭ ਤੋਂ ਪਹਿਲਾਂ ਟੂਰ ਕੱਢੇ ਥਾਈਲੈਂਡ, ਉਹ ਕਿੰਨਾ ਖਰਚਾ ਆਇਆ ਚੇਤਾ ਜੀ? ਵੀ ਕਿੱਦਾਂ step by step by step by ਦੱਸੋ,
Thailand ਦਾ ਜੇ ਮੈਂ ਯਾਰ ਖਰਚਾ ਬਾਈ ਕਹੀਏ ਯਾਰ, ਹਾਂ ਇੰਡੀਆ ਤੋਂ, ਕਿਉਂਕਿ ਉਦੋਂ ਪਹਿਲੀ ਪਹਿਲੀ ਵਾਰ ਟਰੈਵਲ ਕਰ ਰਹੇ, ਨੌਲੇਜ ਤਾਂ ਹੈ ਨਹੀਂ ਸੀ, ਦੇਖੋ ਸਿੱਧੀ ਜਿਹੀ ਗੱਲ ਹੈ, ਹਨਾ।
ਕਿਉਂਕਿ ਇੰਡੀਆ ਤੋਂ ਇੱਕ ਮੈਂ ਕੁਐਸਚਨ ਇੱਕ। ਬਿਲਕੁਲ ਰਾਈਟ। ਹਾਂਜੀ
ਤਾਂ ਜਿੰਨਾ ਕਾ ਯਾਰ ਦੋਸਤ ਜਿਹੜੇ ਥਾਈਲੈਂਡ ਮਾੜਾ ਮੋਟਾ ਘੁੰਮ ਚੁੱਕੇ ਸੀਗੇ, ਤਾਂ ਰੁਪਈਏ ਵੀ ਹੈ ਨਹੀਂ, ਸੱਚੀ ਦੱਸਾਂ ਤਾਂ ਮੇਰੇ ਕੋਲ ਟੋਟਲ 25,000 ਰੁਪਏ ਸੀਗਾ ਜਦੋਂ ਥਾਈਲੈਂਡ ਦਾ ਟੂਰ ਲਾਉਣਾ ਸੀਗਾ, ਤੇ 24,000 ਦੇ ਮੇਰੀ ਥਾਈ ਏਅਰਵੇਜ਼ ਦੀ ਟਿਕਟ ਹੋਈ ਸੀਗੀ। ਇੰਡੀਆ ਦੇ ਵਿੱਚ ਬਜਾਜ ਫਾਈਨਾਂਸ ਤੁਹਾਨੂੰ ਪਤਾ ਹੈ ਨਾ, ਫਾਈਨਾਂਸ ਕੰਪਨੀ ਹੈ ਇੱਕ, ਹਨਾ।
ਹਾਂਜੀ ਹਾਂਜੀ
ਤਾਂ ਉਹ ਤੇ ਮੈਂ ਲੋਨ ਕਰਾਇਆ ਸੀਗਾ, ਉਹ ਤੋਂ ਮੈਂ ਆਪਦੀ ਟਿਕਟ ਕਰਾਈ ਸੀ 24,000 ਦੀ ਥਾਈ ਏਅਰਵੇਜ਼ ਦੀ, ਜਿਹੜੀ ਕਿ ਬਾਅਦ ਚ ਮੈਂ ਥਾਈਲੈਂਡ ਦਾ ਟੂਰ ਲਾ ਕੇ ਆ ਕੇ ਕਿਸ਼ਤਾਂ 'ਚ ਰੁਪਈਏ ਭਰੇ ਸੀ ਟਿਕਟਾਂ ਦੇ, ਠੀਕ ਹੈ। ਤੇ ਮੇਰਾ 70,000 ਰੁਪਏ ਲੱਗ ਗਿਆ ਸੀ ਪਹਿਲੀ ਪਹਿਲੀ ਵਾਰ ਜਦੋਂ ਥਾਈਲੈਂਡ ਗਿਆ, ਕਿਉਂਕਿ ਨੌਲੇਜ ਹੈ ਨਹੀਂ ਸੀ ਯਾਰ, ਘੁੰਮਦੇ ਫਿਰਦੇ ਰਹੇ, ਚਲੋ ਆਪਦਾ ਇੰਜੋਏ ਕਰਦੇ ਰਹੇ, ਤਾਂ 70,000 ਰੁਪਏ ਲੱਗ ਗਏ ਥਾਈਲੈਂਡ ਦਾ ਮੇਰਾ।
ਹਾਂਜੀ ਹੂੰ
ਤਾਂ ਉਦੋਂ ਬਾਅਦ ਦੁਬਈ ਗਿਆ, ਉਦੋਂ ਬਾਅਦ ਲੋਕਡਾਊਨ ਲੱਗ ਗਿਆ, ਹਨਾ, 2019 ਚ ਗਿਆ।
ਹਾਂਜੀ। ਦੁਬਈ ਦਾ ਕੀ ਪ੍ਰੋਸੈਸ ਹੈ? ਦੁਬਈ ਬਾਰੇ ਵੀ ਕੁਝ ਦੱਸੋ।
ਨਹੀਂ, ਦੁਬਈ ਦਾ ਬਾਈ ਨਹੀਂ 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 ਇੰਡੀਆ ਤੋਂ।
ਦੁਬਈ ਇੰਡੀਆ ਤੋਂ ਗਏ ਜਾਂ ਫਿਰ ਉੱਥੋਂ ਥਾਈਲੈਂਡ ਤੋਂ ਸਿੱਧਾ ਦੁਬਈ? ਇੰਡੀਆ ਤੋਂ ਉਥੇ ਟੂਰਿਸਟ ਗਏ।
ਮੈਂ ਨਵੰਬਰ 2019 ਚ ਗਿਆ ਸੀਗਾ। ਉਹ ਤਾਂ ਹਾਂ, ਉਹ ਵੀ ਮੈਂ ਟੂਰਿਸਟ ਹੀ ਗਿਆ ਸੀਗਾ, ਬਸ ਵੀਜ਼ਾ ਲਵਾਇਆ, ਟਿਕਟ ਲਵਾਈ, ਉਹ ਤਾਂ ਮੇਰਾ 35-40 ਹਜ਼ਾਰ ਰੁਪਏ ਲੱਗਿਆ ਸੀਗਾ।
ਕਿਉਂਕਿ ਇਦਾਂ ਕੁਝ ਬੰਦੇ ਇਦਾਂ ਟੋਪੀ ਬੰਨ੍ਹਦੇ ਨੇ ਕਿ ਸਿੱਧੀ ਜਿਹੜੀ ਸੱਚੀ ਗੱਲ ਆ ਕਿ ਏਜੰਟ ਕਹਿੰਦੇ ਹਾਂ ਵੀ 1.5 ਲੱਖ ਲਾਓਗੇ ਵੀ ਤੁਹਾਨੂੰ ਐ ਘੁਮਾ ਦੇ ਆ ਟੂਰ 3 ਦਿਨ ਦਾ, ਹਫ਼ਤੇ ਦਾ।
ਜੀ ਜੀ ਜੀ। ਨਹੀਂ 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 ਨਹੀਂ, ਉਹ ਫਿਰ ਮੈਂ ਥੋੜਾ ਬਹੁਤ ਜਦੋਂ ਮੈਂ ਥਾਈਲੈਂਡ ਟਰੈਵਲ ਕਰਿਆ ਸੀ, ਉਦੋਂ ਬਾਅਦ ਮੈਨੂੰ ਪਤਾ ਲੱਗ ਗਿਆ ਵੀ ਥੋੜਾ ਬਹੁਤ ਵੀ ਅੱਛਾ ਵੀ ਦੁਬਈ ਜਾਣਾ ਜਾਂ ਠੀਕ ਹੈ ਤਾਂ ਈਜ਼ੀਲੀ ਹੋ ਜਾਂਦਾ ਆ, ਕਿਉਂਕਿ ਦੋ ਚਾਰ ਮੁੰਡੇ ਜਿਹੜੇ ਗਲੀ ਚੋਂ ਮੇਰੇ ਹੈਗੇ ਸੀਗੇ, ਥਾਈਲੈਂਡ ਵਿੱਚ ਦੁਬਈ ਆਪਣਾ ਘੁੰਮਣ ਫਿਰਨ ਲਈ ਗਏ ਸੀਗੇ, ਤਾਂ ਉਹਨਾਂ ਨੂੰ ਪੁੱਛ ਕਰਕੇ ਦੁਬਈ ਦਾ ਵੀਜ਼ਾ ਅਪਲਾਈ ਕਰ ਲਿਆ ਕਿਸੇ ਬੰਦੇ ਥਰੂ।
ਹੂੰ ਹਾਂਜੀ। ਹੂੰ
7000 ਰੁਪਏ ਲੱਗਾ ਮੇਰਾ ਦੁਬਈ ਦੇ ਵੀਜ਼ੇ ਦਾ, ਤੇ ਟਿਕਟ ਕਰਾਈ, ਬਸ 35-40 ਹਜ਼ਾਰ ਰੁਪਏ ਚ ਮੈਂ ਦੁਬਈ ਘੁੰਮ ਕੇ ਆ ਗਿਆ ਸੀਗਾ।
ਹੂੰ ਕਿਉਂਕਿ ਜਦੋਂ ਮੈਂ ਸੁਣਿਆ ਨਾ ਹਾਂ ਵੀ ਕਹਿੰਦੇ 1.5 ਲੱਖ ਦਾ ਪੈਕੇਜ ਇੰਡੀਆ ਤੋਂ ਹੀ ਸੁਣੀਦਾ ਵੀ ਹਾਂ ਵੀ ਹਿਸਾਬ ਕਿਤਾਬ
ਹਾਂ, ਨਹੀਂ ਨਹੀਂ ਨਹੀਂ, ਬਸ ਇਹ ਤਾਂ ਦੇਖੋ ਜੀ ਏਜੰਟਾਂ ਹੀ ਬਣਾਈ ਹੋਈ ਆ ਅਸਲ 'ਚ, ਲੋਕ ਵੀ ਨਾ,
ਨਿਰਭਰ ਹੋ ਜਾਂਦੇ ਆ ਵੀ ਹਾਂ ਵੀ ਉਹਨਾਂ ਤੇ।
ਹਾਂ ਠੀਕ ਹੈ, ਉਹ ਨਿਰਭਰ ਹੋ ਜਾਂਦੇ ਨੇ। ਉਹਨਾਂ ਨੂੰ ਕੀ ਲੱਗਦਾ ਯਾਰ ਵੀ ਭਾਈ ਇਹ ਤਾਂ ਬੰਦਾ ਪੈਕੇਜ ਦੇ ਰਿਹਾ, ਇਹ ਪਰਫੈਕਟ ਕਰੂਗਾ ਕੰਮ। ਲੋਕਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਯਾਰ 7000 ਦਾ ਦੁਬਈ ਦਾ ਵੀਜ਼ਾ ਆਇਆ, ਠੀਕ ਹੈ, ਜਿਹੜਾ ਕਿ ਇੰਡੀਆ ਤੋਂ ਲੱਗਦਾ ਹੈ 7000 7200 ਰੁਪਏ ਲੱਗਦਾ।
ਹੂੰ ਹੂੰ ਹਾਂਜੀ।
ਉਹ ਕਾਫੀ ਸਾਰੀ ਐਪਾਂ ਵੀ ਹੈਗੀਆਂ ਜਿੱਥੋਂ ਤੁਸੀਂ ਖੁਦ ਵੀ ਅਪਲਾਈ ਕਰ ਸਕਦੇ ਹੋ, ਠੀਕ ਹੈ।
ਉਹ ਕਿਉਂਕਿ ਇਹ ਐਪਾਂ ਬਾਰੇ ਨਹੀਂ ਬਹੁਤ ਜਨਤਾ ਨੂੰ ਪਤਾ।
ਹਾਂ ਹਨਾ, 15-20 ਹਜ਼ਾਰ ਦੀ ਟਿਕਟ ਮਿਲ ਜਾਂਦੀ ਹੈ ਦੁਬਈ ਦੀ ਆਉਣ ਜਾਣ ਦੀ ਇੰਡੀਆ ਤੋਂ, ਠੀਕ ਹੈ।
ਹੂੰ
ਉਸ ਤੋਂ ਇਲਾਵਾ ਹੋਟਲ ਹੋ ਗਿਆ, ਮਾੜਾ ਮੋਟਾ ਘੁੰਮਣਾ ਫਿਰਨਾ ਹੋਗਾ, ਤੁਸੀਂ ਹੱਦ ਜ਼ੋਰ ਮਾਰ ਕੇ 50,000 ਦੇ ਵਿੱਚ ਇਸ, ਅਗਰ ਮੈਂ ਅੱਜ ਦੇ ਟਾਈਮ ਦੀ ਗੱਲ ਕਰਾਂ, ਚਲੋ ਮੈਂ 2019 ਚ ਕਰਕੇ ਆਇਆ ਸੀਗਾ, ਉਦੋਂ ਮੇਰਾ 35-40 ਹਜ਼ਾਰ ਲੱਗਿਆ, ਤੇ ਇਸ ਟਾਈਮ ਅੱਜ ਦੇ ਰੇਟ ਦੇ ਅਕੋਰਡਿੰਗ ਗੱਲ ਕਰਾਂ ਤਾਂ ਤੁਹਾਡਾ 50 ਤੋਂ 55,000 ਰੁਪਏ ਲੱਗੂਗਾ, ਤੁਸੀਂ ਦੁਬਈ ਈਜ਼ੀਲੀ ਆਪਦਾ ਘੁੰਮ ਕੇ ਆ ਸਕਦੇ ਹੋ।
ਹਾਂਜੀ। ਹੂੰ ਤੇ ਮੈਂ ਇੱਕ ਗੱਲ ਕਹਿਣਾ ਤੁਹਾਨੂੰ ਗਾਇਸ, ਫੋਲੋ ਕਰ ਲਈਏ ਭਾਈ ਨੂੰ ਜੇ ਕੋਈ ਐਪਾਂ ਦਾ ਬਾਰੇ ਡਿਟੇਲ ਜਾਣਨਾ ਚਾਹੁੰਦਾ ਹੈ, ਠੀਕ ਹੈ। ਬਹੁਤ ਸਾਰੇ ਕੁਐਸਚਨ ਨੇ, ਕੋਈ ਵੀ ਕੁਐਸਚਨ ਪੁੱਛਣਾ ਚਾਹੁੰਦਾ, ਭਾਈ ਦੀ ਮੈਂ ਆਈਡੀ ਮੈਂਸ਼ਨ ਕਰੂੰਗਾ, ਠੀਕ ਹੈ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਤੇ ਭਾਈ ਨੂੰ ਫੋਲੋ ਕਰ ਲਿਓ। ਤੇ ਤੁਸੀਂ ਨੰਬਰ ਵੀ ਸਭ ਕੁਝ ਮੈਂਸ਼ਨ ਹੋਊਗਾ, ਫੇਸਬੁੱਕ ਆਈਡੀ ਜੋ ਜੋ ਭਾਈ ਦਾ ਚੱਲਦਾ ਹੈ, ਸਭ ਕੁਝ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਫੋਲੋ ਕਰ, ਕੋਈ ਵੀ ਕੁਐਸਚਨ ਤੁਹਾਡੇ ਕੋਲ ਤੁਸੀਂ ਪੁੱਛ ਸਕਦੇ ਹੋ। ਆਜੋ ਕੰਟੀਨਿਊ ਅਗੇਨ ਗੱਲਾਂ ਕਰਦੇ ਹਾਂ ਹੋਰ। ਹੁਣ ਭਾਈ ਦੱਸੋ, ਮਲੇਸ਼ੀਆ ਬਾਰੇ ਦੱਸੋ, ਮਲੇਸ਼ੀਆ ਦੀ ਨੌਲੇਜ ਦਿਓ, ਤੁਸੀਂ ਕਿੰਨੀ ਵਾਰੀ ਆਏ ਮਲੇਸ਼ੀਆ?
ਮਲੇਸ਼ੀਆ ਮੈਂ ਇਸ ਹੁਣ 25 ਮਈ, ਅੱਜ 27 ਮਈ ਹੈ ਨਾ, 2025 ਹੈ ਨਾ, ਮੈਂ ਮਲੇਸ਼ੀਆ ਤੀਜੀ ਵਾਰ ਆਇਆ ਗਾ। ਸਭ ਤੋਂ ਪਹਿਲਾਂ ਮੈਂ ਆਇਆ ਸੀ 2022 ਦੇ ਵਿੱਚ, ਉਸ ਤੋਂ ਬਾਅਦ ਮੈਂ 2024 ਦੇ ਵਿੱਚ ਆਇਆ ਸੀਗਾ ਤੇ ਹੁਣ 2025 ਦੇ ਵਿੱਚ ਆਇਆ ਮੈਂ।
ਹਾਂਜੀ ਭਾਈ, ਮੈਂ ਮਲੇਸ਼ੀਆ ਮਲੇਸ਼ੀਆ ਤੋਂ ਮੈਂ ਯੂਕੇ ਜਾਣਾ ਚਾਹੁੰਦਾ।
ਹਾਂਜੀ ਹਾਂਜੀ ਠੀਕ ਹੈ ਜੀ।
ਮੈਨੂੰ ਪ੍ਰੋਸੈਸ ਸਮਝਾਓ, ਕੁਝ ਗਿਆਨ ਦਿਓ ਕੁਝ ਇਹਦੇ ਬਾਰੇ।
ਭਾਜੀ, ਜਿੱਦਾਂ ਕਹਿ ਦੋ ਮੈਂ ਮਲੇਸ਼ੀਆ ਤੋਂ ਕਾਫੀ ਬੰਦਿਆਂ ਦੇ ਯੂਕੇ ਦੇ, ਯੂਰਪ ਦੇ ਵੀਜ਼ੇ ਹਨਾ ਲਵਾ ਚੁੱਕਿਆ ਆਲਰੇਡੀ। ਸੋ ਮੰਨ ਲਓ ਇੱਕ ਮੇਰਾ ਦੋਸਤ ਸੀਗਾ ਜਿਹਦੇ ਨਾਲ ਮੈਂ ਸਟਾਰਟਿੰਗ ਤੋਂ ਸਭ ਤੋਂ ਪਹਿਲਾਂ ਯੂਕੇ ਦਾ ਵੀਜ਼ਾ ਸਟਾਰਟ ਕੀਤਾ ਸੀਗਾ ਹਨਾ। ਤਾਂ ਯੂਕੇ ਤੋਂ ਅਗਰ ਕਿਸੇ ਨੇ ਵੀ ਆਪਦਾ ਕਿਸੇ ਵੀ ਵੱਡੀ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ, ਚਾਹੇ ਯੂਕੇ ਹੋ ਗਿਆ, ਚਾਹੇ ਯੂਰਪ ਹੋ ਗਿਆ, ਚਾਹੇ ਉਹ ਯੂਐਸਏ ਹੋ ਗਿਆ, ਚਾਹੇ ਉਹ ਕੈਨੇਡਾ ਹੋ ਗਿਆ, ਚਾਹੇ ਉਹ ਆਸਟ੍ਰੇਲੀਆ ਹੋ ਗਿਆ ਨਾ, ਕਿਸੇ ਨੇ ਵੀ ਮਲੇਸ਼ੀਆ ਤੋਂ ਆਪਦਾ ਵੱਡੀ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ ਆ, ਅਗਰ ਉਹਨੇ ਇਹ ਸੋਚਿਆ ਵੀ ਯਾਰ ਮੈਂ ਅੱਜ ਤੋਂ 5 ਮਹੀਨਿਆਂ ਬਾਅਦ ਟਰੈਵਲ ਕਰਨਾ ਹੈ, ਸਪੋਜ਼ ਕਰੋ, ਜਾਂ 6 ਮਹੀਨਿਆਂ ਬਾਅਦ ਟਰੈਵਲ ਕਰਨਾ, ਯੂਕੇ ਜਾਣਾ ਮੈਂ 6 ਮਹੀਨਿਆਂ ਬਾਅਦ, ਪਹਿਲਾਂ ਤਾਂ ਉਹ ਸਟਾਰਟਿੰਗ ਦੇ ਵਿੱਚ ਕੀ ਕਰੇ? ਮੰਨ ਲਓ ਉਹਨੇ ਮੇਰੇ ਨਾਲ ਕੰਟੈਕਟ ਕਰਨਾ ਜਾਂ ਖੁਦ ਵੀ ਉਹ ਸਟਾਰਟਿੰਗ ਅਗਰ ਖੁਦ ਵੀ ਬੰਦਾ ਆਪਦਾ ਵੀਜ਼ਾ ਅਪਲਾਈ ਕਰਨਾ ਚਾਹੁੰਦਾ, ਸਟਾਰਟਿੰਗ ਤੋਂ ਉਹਨੇ ਕੀ ਕਰਨਾ ਆ? ਪਹਿਲਾਂ ਤਾਂ ਉਹਦੇ ਮਲੇਸ਼ੀਆ ਦੇ ਵਿੱਚ ਬੈਂਕ ਦੇ ਵਿੱਚ ਖਾਤਾ ਹੋਣਾ ਜ਼ਰੂਰੀ ਹੈ ਜੀ। ਠੀਕ ਹੈ। ਦੂਜਾ ਉਹਦੇ ਕੋਲ ਇੱਥੋਂ ਦਾ ਵਰਕ ਪਰਮਿਟ ਹੋਣਾ ਜ਼ਰੂਰੀ ਹੈ, ਲੀਗਲ ਹੋਣਾ ਜ਼ਰੂਰੀ ਹੈ ਇੱਥੇ ਮਲੇਸ਼ੀਆ ਦੇ ਵਿੱਚ, ਠੀਕ ਹੈ। ਦੂਜਾ ਬਸ ਮੇਨ ਤਾਂ ਡਾਕੂਮੈਂਟ ਮੈਂ ਇਹੀ ਕਹਿ ਸਕਦਾ ਆ ਹਨਾ ਵੀ ਉਹਦੇ ਕੋਲ ਬੈਂਕ ਦਾ ਖਾਤਾ ਹੋਵੇ ਮਲੇਸ਼ੀਆ ਦੇ ਵਿੱਚ ਤੇ ਉਹਦੇ ਕੋਲ ਲੀਗਲ ਇੱਥੋਂ ਦਾ ਵਰਕ ਪਰਮਿਟ ਹੋਵੇ। ਤਾਂ ਉਹਨੇ ਕੀ ਕਰਨਾ ਹੈ? ਆਪਦੇ EMPLOYER ਤੋਂ ਹਰ ਮਹੀਨੇ ਆਪਦੇ ਖਾਤੇ 'ਚ ਸੈਲਰੀ ਪਾਉਣੀ ਹੈ। ਠੀਕ ਹੈ। ਮੰਨ ਲਓ ਘੱਟੋ ਘੱਟ 4000 ਸੈਲਰੀ ਜ਼ਰੂਰੀ ਹੈ। ਜਿਹੜਾ ਮਲੇਸ਼ੀਆ ਦੇ ਵਿੱਚ ਕੰਮ ਕਰਦਾ ਆ, ਉਹਨੇ ਯੂਕੇ ਦਾ ਵੀਜ਼ਾ ਲੈਣਾ ਤਾਂ ਉਹਦੇ ਖਾਤੇ 'ਚ ਘੱਟੋ ਘੱਟ 4000 ਸੈਲਰੀ ਲਾਸਟ ਹੈ। ਜਿਵੇਂ ਕਹਿੰਦੇ 4000 ਤੋਂ ਘੱਟ ਵਾਲੇ ਨੂੰ ਥੋੜਾ ਜਿਹਾ ਔਖਾ ਹੈ ਵੀਜ਼ਾ ਲੈਣਾ। ਮੈਂ ਨਹੀਂ ਕਹਿੰਦਾ ਵੀ ਭਾਈ ਨਹੀਂ ਮਿਲਣਾ, ਮੈਂ ਉਹਦਾ ਵੀ ਲਵਾ ਤਾ ਜਿਹਦਾ 35 35 36 ਸੈਲਰੀ ਸੀ, ਬਟ ਘੱਟੋ ਘੱਟ 4000 ਸੈਲਰੀ ਬੰਦੇ ਦੇ ਖਾਤੇ 'ਚ ਆਉਣੀ ਚਾਹੀਦੀ ਹੈ ਮਹੀਨੇ ਦੀ। 4000 ਸੈਲਰੀ ਉਹਦੇ ਖਾਤੇ 'ਚ ਹਰ ਮਹੀਨੇ ਆਵੇ ਤਾਂ ਉਹਨੂੰ ਮੇਨਟੇਨ ਕਰਨਾ ਪਊਗਾ, ਠੀਕ ਹੈ। ਸਟਾਰਟਿੰਗ ਤਾਂ ਪਹਿਲਾਂ ਇਹ ਕਰੇ, ਉਸ ਤੋਂ ਬਾਅਦ ਨਾਲ 6 ਮਹੀਨੇ ਬਾਅਦ ਉਹਨੇ ਜਾਣਾ ਮੰਨ ਲਓ, ਤਾਂ ਉਹਨੇ ਹੋਰ ਕੀ ਕਰਨਾ ਹੈ? ਮੰਨ ਲਓ ਮਲੇਸ਼ੀਆ ਦੇ ਵਿੱਚ ਬਾਈ ਤੁਸੀਂ ਬੈਠੇ ਹੋ ਯਾਰ, ਜਿੰਨਾ ਕੁ ਮੈਂ ਐਕਸਪੀਰੀਅੰਸ ਕੀਤਾ ਮਲੇਸ਼ੀਆ ਤੋਂ ਤੁਹਾਨੂੰ ਯਾਰ ਘੁੰਮਣਾ ਹੀ ਬਾਹਲਾ ਸਸਤਾ ਆ। ਮੰਨ ਲਓ ਤੁਸੀਂ ਥਾਈਲੈਂਡ ਜਾਣਾ ਆ, ਮੰਨ ਲਓ ਤੁਹਾਨੂੰ ਥਾਈਲੈਂਡ ਦਾ ਬਾਰਡਰ ਨੇੜੇ ਹੀ ਲੱਗਦਾ ਇੱਥੇ, ਜਿੰਨਾ ਕੁ ਮੈਂ ਦੇਖਿਆ ਟਿਕਟ ਟੁਕਟ ਚੈੱਕ ਕੀਤੀ ਸਾਰਾ, ਮੇਰੇ ਹਿਸਾਬ ਨਾਲ 200 ਰਿੰਗਟਾਂ ਦੀ ਹੋ ਜਾਣੀ, 200-250 ਰਿੰਗਟਾਂ ਦੀ ਆਉਣ ਜਾਣ ਦੀ ਹਨਾ। ਤੁਸੀਂ ਥਾਈਲੈਂਡ ਚਲੇ ਜਾਓ ਘੁੰਮਣ, ਤੁਸੀਂ ਸਿੰਗਾਪੁਰ ਚਲੇ ਜਾਓ ਬੱਸ ਤੇ, ਠੀਕ ਹੈ। ਤੁਹਾਨੂੰ ਈਜ਼ੀ ਸਿੰਗਾਪੁਰ ਦਾ ਵੀਜ਼ਾ ਵੀ ਤੁਹਾਨੂੰ ਸੌਖਾ ਮਿਲ ਜਾਂਦਾ ਇੱਥੋਂ। ਮਤਲਬ ਲਾਗੇ ਦੀਆਂ ਕੰਟਰੀਆਂ ਨਾਲ ਤੁਸੀਂ ਟਰੈਵਲ ਕਰਨਾ ਸਟਾਰਟ ਕਰ ਦਿਓ, ਲਾਗੇ ਦੀਆਂ ਪੰਜ ਚਾਰ ਕੰਟਰੀਆਂ ਟਰੈਵਲ ਕਰ ਲਓ ਤੇ ਆਪਦੀ ਖਾਤੇ 'ਚ ਸੈਲਰੀ ਪਾਉਣਾ ਸਟਾਰਟ ਕਰ ਦਿਓ, EMPLOYER ਤੋਂ ਪਾਉਣਾ ਸਟਾਰਟ ਕਰ ਦਿਓ। ਅਗਰ ਤੁਹਾਡੇ ਕੋਲ EMPLOYER, ਮੰਨ ਲਓ ਯਾਰ ਬਾਈ ਮੈਂ ਇੱਥੇ ਇਦਾਂ ਵੀ ਦੇਖਿਆ ਆ ਵੀ ਭਾਈ ਬੰਦੇ ਕੋਲ ਵਰਕ ਪਰਮਿਟ ਦਾ ਕਿਸੇ ਹੋਰ ਕੰਪਨੀ ਦਾ ਆ। ਠੀਕ ਹੈ। ਮੰਨ ਲਓ ਤੁਹਾਨੂੰ ਇੱਕ XYZ company ਨੇ, ਮੰਨ ਲਓ ਮੈਂ ਹੁਣ ਕੰਪਨੀ ਦਾ ਨਾਮ ਨਹੀਂ ਕਹਾਂ, ਇੱਕ ਮੰਨ ਲਓ ਹੋਵਰਡ ਜੌਨਸਨ ਨੇ ਤੁਹਾਨੂੰ ਆਪਦਾ ਇੱਕ ਵਰਕ ਪਰਮਿਟ ਦੇਤਾ ਆਪਦੀ ਕੰਪਨੀ ਦਾ। ਠੀਕ ਹੈ, ਹੋਵਰਡ ਜੌਨਸਨ ਬੰਦੇ ਨੇ XYZ, ਠੀਕ ਹੈ। ਮੰਨ ਲਓ ਤੁਹਾਨੂੰ ਕਲੀਨਰ ਦਾ ਵਰਕ ਪਰਮਿਟ ਦੇਤਾ। ਠੀਕ ਹੈ। ਹੁਣ ਹੋਵਰਡ ਜੌਨਸਨ ਤੁਹਾਡੇ ਖਾਤੇ 'ਚ, ਜਿੰਨਾ ਕੁ ਮੈਂ ਐਕਸਪੀਰੀਅੰਸ ਕੀਤਾ ਵੀ ਬੰਦੇ ਕੋਲ ਵਰਕ ਪਰਮਿਟ ਕਿਸੇ ਹੋਰ ਕੰਪਨੀ ਦਾ ਆ, ਕੰਮ ਕਿਸੇ ਹੋਰ ਨਾਲ ਕਰਦੇ ਨੇ ਉਹ। ਮੈਂ ਜਿੰਨਾਂ ਦੇ ਵੀਜ਼ਾ ਲਵਾਏ ਨੇ, ਮੈਨੂੰ ਸਾਰਿਆਂ ਨੇ ਇਹੀ ਕਿਹਾ ਭਾਈ ਅਸੀਂ ਕੰਮ ਕਿਸੇ ਹੋਰ ਕੰਪਨੀ ਨਾਲ ਕਰਦੇ ਹਾਂ, ਠੀਕ ਹੈ।
ਤਾਂ ਉਹਨਾਂ ਨੇ ਕੀ ਕਰਨਾ ਆ, ਕਿਸੇ ਹੋਰ ਕੋਲ ਕੰਮ ਜਿਹਦੇ ਕੋਲ ਕਰਦੇ ਨੇ, ਉਹਦੇ ਕੋਲ ਉਹਨਾਂ ਨੂੰ ਜਿਹਦੇ ਕੋਲ ਉਹਨਾਂ ਦਾ ਵਰਕ ਪਰਮਿਟ ਲੱਗਿਆ, ਉਹਦੇ ਕੋਲ ਸੈਲਰੀ ਸਲਿੱਪ ਚਾਹੀਦੀ ਆਪਾਂ ਨੂੰ।
ਓ ਠੀਕ।
ਮੰਨ ਲਓ ਤੁਹਾਡਾ ਵਰਕ ਪਰਮਿਟ ਹੋਵਰਡ ਜੌਨਸਨ ਤੋਂ ਲੱਗਿਆ ਹੋਇਆ, ਪਰ ਤੁਸੀਂ ਕੰਮ ਕਰਦੇ ਹੋ ਸਪੋਜ਼ ਕਰੋ ਡੈਸ਼ ਲਾ ਲਓ ਹਨਾ, XYZ ਲਾ ਲਓ, ਜਿਹਦੇ ਕੋਲ ਕੰਮ ਕਰਦੇ ਹੋ ਤੁਸੀਂ।
ਹਾਂਜੀ ਹਾਂਜੀ। ਡੈਸ਼ ਲਾ ਲਓ। ਹਾਂ ਹਾਂ। ਡੈਸ਼ ਲਾ ਲਓ, ਹਾਂ।
XYZ ਤੋਂ ਨਹੀਂ ਸੈਲਰੀ ਪਾਉਣੀ ਗੀ, ਤੁਸੀਂ ਹੋਵਰਡ ਜੌਨਸਨ ਤੋਂ ਆਪਦੇ ਖਾਤੇ 'ਚ ਸੈਲਰੀ ਪਾਉਣੀ ਹੈ।
ਓ
ਤੇ ਹੋਵਰਡ ਜੌਨਸਨ ਨੇ ਤੁਹਾਨੂੰ ਪਾਉਣੀ ਨਹੀਂ, ਕਿਉਂਕਿ ਤੁਸੀਂ ਉਹਦੇ ਕੋਲ ਕੰਮ ਨਹੀਂ ਕਰ ਰਹੇ, ਤੁਸੀਂ ਸਿਰਫ ਵਰਕ ਪਰਮਿਟ ਲਿਆ ਉਹਦੇ ਕੋਲੋਂ, ਠੀਕ ਹੈ।
ਹਾਂਜੀ ਹਾਂਜੀ।
ਤਾਂ ਜਿਹਦੇ ਕੋਲ ਇਹ ਚੀਜ਼ ਦਾ ਹੱਲ ਹੈ ਨਹੀਂਗਾ, ਠੀਕ ਹੈ, ਵੀ ਉਹ ਹੱਲ ਵੀ ਮੇਰੇ ਕੋਲ ਹੈਗਾ ਆ।
ਹੂੰ ਹੂੰ।
ਦੇਖੋ, ਸਾਰੀ ਚੀਜ਼ਾਂ ਸੋਸ਼ਲ ਮੀਡੀਆ ਤੇ ਆਪਾਂ ਕਲੀਅਰ ਨਹੀਂ ਦੱਸ ਸਕਦੇ, ਕਿਉਂਕਿ ਕਾਫੀ ਲੋਕਾਂ ਨੂੰ ਮਿਰਚਾਂ ਲੱਗ ਜਾਣੀਆਂ ਨੇ ਇਸ ਚੀਜ਼ ਤੋਂ, ਹਨਾ। ਉਹ ਚੀਜ਼ ਦਾ ਆਪਣੇ ਕੋਲ ਹੱਲ ਹੈਗਾ ਆ।
ਹਾਂਜੀ ਹਾਂਜੀ।
ਮੈਨੂੰ ਪਰਸਨਲੀ ਮੇਰੀ ਆਈਡੀ ਤੁਸੀਂ ਮੈਂਸ਼ਨ ਕਰ ਹੀ ਦਿੱਤੀ ਹੈ, ਟਰੈਵਲ ਵਿਦ ਅਰੁਣ ਦੇ ਨਾਮ ਤੇ ਹੈ ਨਾ, ਮੇਰੇ ਇੰਸਟਾਗ੍ਰਾਮ ਤੇ ਆਈਡੀ ਹੈ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਮੈਨੂੰ ਉਹ ਤੇ ਕੰਟੈਕਟ ਕਰਕੇ ਮੈਨੂੰ ਪੁੱਛ ਸਕਦੇ ਹੋ ਵੀ ਆਪਾਂ ਇਹ ਚੀਜ਼ ਨੂੰ ਕਿੱਦਾਂ ਮੈਨੇਜ ਕਰ ਸਕਦੇ ਹਾਂ। ਮਤਲਬ ਕੰਮ ਹੋ ਜੂ, 100% ਕੰਮ ਹੋ ਜੂਗਾ, ਠੀਕ ਹੈ।
ਕੰਮ ਹੋ ਜੂਗਾ? ਹੂੰ
ਅਗਰ ਆਪਾਂ ਉਹਨੂੰ ਵਧੀਆ ਤਰੀਕੇ ਨਾਲ ਚੱਲਾਂਗੇ ਤਾਂ 100% ਹੋ ਜੂਗਾ।
ਹੂੰ।
ਬਾਕੀ ਯਾਰ, ਟੂ ਬੀ ਹੋਨੈਸਟ, ਵੀਜ਼ਾ ਅਫਸਰ ਨੇ ਦੇਣਾ ਆ, ਠੀਕ ਹੈ।
ਹਾਂਜੀ
ਮੇਰਾ ਕੰਮ ਆ ਵਧੀਆ ਤਰੀਕੇ ਨਾਲ ਫਾਈਲ ਕਰਨਾ, ਠੀਕ ਹੈ, ਤੁਹਾਡੇ ਡਾਕੂਮੈਂਟ ਚੰਗੀ ਤਰ੍ਹਾਂ ਚੈੱਕ ਕਰਕੇ ਵੀਜ਼ਾ ਅਪਲਾਈ ਕਰਨਾ, ਠੀਕ ਹੈ।
ਹਾਂਜੀ। ਹੂੰ
ਅੱਗੇ ਤੁਹਾਡੀ ਕਿਸਮਤ ਹੈ ਤੇ ਅੱਗੇ ਵੀਜ਼ਾ ਅਫਸਰ ਦਾ ਮੂਡ ਹੈ, ਠੀਕ ਹੈ। ਬਟ ਮੇਨ ਜਿਹੜੇ ਡਾਕੂਮੈਂਟ ਜ਼ਰੂਰੀ ਨੇ, ਅਗਰ ਉਹ ਡਾਕੂਮੈਂਟ ਤੁਹਾਡੇ ਸਹੀ ਨੇ ਤਾਂ ਤੁਹਾਡਾ ਵੀਜ਼ਾ ਲੱਗਣਾ ਬਹੁਤ ਆਸਾਨ ਹੈ। ਮਲੇਸ਼ੀਆ ਤੋਂ ਚਾਹੇ ਦੁਬਈ ਤੋਂ ਕਰੋ, ਚਾਹੇ ਜਿਹੜੀਆਂ ਮਰਜ਼ੀ ਕੰਟਰੀ 'ਚ ਆਪਣੇ ਇੰਡੀਅਨ ਭਰਾ ਬੈਠੇ ਨੇ, ਆਪਦਾ ਆਸਾਨੀ ਨਾਲ ਵੀਜ਼ਾ ਲੈ ਸਕਦੇ ਨੇ ਅਗਰ ਉਹ ਸਾਰੀ ਚੀਜ਼ਾਂ ਮੇਨਟੇਨ ਕਰ ਲੈਂਦੇ ਨੇ।
ਹੂੰ। ਤੇ ਪਾਕਿਸਤਾਨੀ ਆਪਣੇ ਭਾਈ ਬਹੁਤ ਦਿਖਦੇ ਨੇ, ਤੇ ਉਹਨਾਂ ਲਈ ਕੋਈ ਮੈਸੇਜ ਦਿਓ, ਉਹ ਵੀ ਕਿੱਦਾਂ ਸੇਮ ਹੈ ਕਿ ਉਹ ਡਿਫਰੈਂਟ?
ਹਾਂਜੀ ਹਾਂਜੀ। ਨਹੀਂ, ਪਾਕਿਸਤਾਨੀ ਲੈ ਸਕਦੇ, ਨਹੀਂ ਨਹੀਂ ਨਹੀਂ, ਪਾਕਿਸਤਾਨ ਲਈ ਵੀ ਸੇਮ ਕਨਸੈਪਟ ਹੀ ਹੈ।
ਹਾਂਜੀ
ਉਹਨਾਂ ਨੇ ਵੀ ਬਸ ਅਗਰ ਮਲੇਸ਼ੀਆ 'ਚ ਬੈਠੇ ਨੇ, ਉਹਨਾਂ ਨੇ ਜਿੱਦਾਂ ਆਪਾਂ ਦੱਸਿਆ ਵੀ ਸੈਲਰੀ ਸਲਿੱਪ, ਆਪਦਾ ਖਾਤਾ ਮੇਨਟੇਨ ਕਰੋ, ਠੀਕ ਹੈ, ਆਪਦਾ ਵਰਕ ਪਰਮਿਟ ਉਹਨਾਂ ਕੋਲ ਲੀਗਲ ਹੋਵੇ, ਠੀਕ ਹੈ, ਇਹ ਸਾਰੀ ਚੀਜ਼ਾਂ ਹੋਣ ਤਾਂ ਉਹ ਵੀ ਆਸਾਨੀ ਨਾਲ ਆਪਣਾ ਵੀਜ਼ਾ ਲੈ ਸਕਦੇ ਨੇ।
ਹਾਂਜੀ ਹਾਂਜੀ। ਹੂੰ, ਠੀਕ। ਫਿਰ ਤੋਂ ਅੱਗੇ ਦਾ ਕੀ ਪ੍ਰੋਸੈਸ ਹੈਗਾ, ਕੀ ਹਿਸਾਬ ਕਿਤਾਬ? ਹਾਂਜੀ, ਉੱਥੇ ਪਹੁੰਚ ਜਾਂਦੇ ਆ ਵੀ ਟੂਰਿਸਟ ਵੀਜ਼ੇ ਲੱਗਦੇ ਨੇ, ਵੀ ਵਰਕ ਪਰਮਿਟ ਦਾ ਵੀ ਆਪਾਂ ਨੂੰ ਉੱਥੇ ਯੂਕੇ ਜਾਂ ਕਿਤੇ ਵੀ ਹੈਗਾ?
ਨਹੀਂ ਦੇਖੋ, ਨਹੀਂ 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 ਨਹੀਂ, ਨਹੀਂ ਨਹੀਂ ਭਾਜੀ, ਮੇਰਾ ਕੰਮ ਸਿਰਫ ਟੂਰਿਸਟ ਵੀਜ਼ਾ ਲਵਾਉਣ ਦਾ ਆ।
ਹਾਂਜੀ।
ਅੱਗੇ ਦਾ ਬੰਦੇ ਨੇ ਸਿਸਟਮ ਆਪਦੇ ਆਪਣਾ ਆਪ ਦੇਖਣਾ ਆ।
ਹੂੰ।
ਮੈਂ ਬਿਲਕੁਲ ਬਿਲਕੁਲ, ਮੈਂ ਦੇਖੋ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਇਹਦੇ ਵਿੱਚ ਦੱਸਦਾ ਆ, ਇਹ ਵੀ ਲੋਕਾਂ ਨੂੰ ਬਹੁਤ ਨੂੰ ਪਤਾ ਨਹੀਂ ਹੈਗੀ।
ਕਲੀਅਰ ਗੱਲ ਕੀਤੀ ਚੰਗੀ ਇਸ ਕੁਐਸਚਨ। ਹਾਂਜੀ ਹਾਂਜੀ ਹਾਂਜੀ। ਹਾਂ।
ਮੈਂ ਜਦੋਂ 2022 ਦੇ ਵਿੱਚ ਪਹਿਲੀ ਵਾਰ ਜਰਮਨ ਗਿਆ ਸੀਗਾ, ਮੈਂ ਪ੍ਰੋਫੈਸ਼ਨਲੀ ਮੋਬਾਈਲ ਟੈਕਨੀਸ਼ੀਅਨ ਆ, ਮੈਨੂੰ ਮੋਬਾਈਲਾਂ ਦਾ ਕੰਮ ਆਉਂਦਾ ਵਧੀਆ ਤਰੀਕੇ ਨਾਲ ਸਾਰਾ।
ਹੂੰ।
ਮੈਂ ਜਰਮਨ ਗਿਆ ਬਾਈ।
ਅੱਛਾ ਜੀ।
ਮੰਨ ਲਓ ਮੈਂ ਇਹ ਵੀ ਦੱਸਦਾ ਵੀ ਜਿਹੜਾ ਬੰਦੇ ਕੋਲ ਟੂਰਿਸਟ ਵੀਜ਼ਾ, ਅਗਲਾ ਕਹਿੰਦਾ ਨਾ ਭਾਜੀ ਸਾਡੀ ਉੱਥੇ ਜਾ ਕੇ ਸੈਟਿੰਗ ਕਿਵੇਂ ਹੋਊਗੀ, ਉਹਨਾਂ ਨੂੰ ਵੀ ਹੱਲ ਦੱਸਦਾ ਮੈਂ ਇਹ ਚੀਜ਼ ਦਾ, ਠੀਕ ਹੈ।
ਹਾਂਜੀ ਹਾਂਜੀ, ਉਹ ਵੀ ਕੁਐਸਚਨ। ਹਾਂਜੀ।
ਅਗਰ ਤੁਹਾਡੇ ਕੋਲ ਕੋਈ ਸਕਿੱਲ ਹੈਗੀ ਹੈ, ਅਗਰ ਤੁਸੀਂ ਮਲੇਸ਼ੀਆ ਦੇ ਵਿੱਚ ਕੋਈ ਕਾਰਾਂ ਦਾ ਕੰਮ ਕਰਦੇ ਹੋ, ਮੋਟਰਸਾਈਕਲਾਂ ਦਾ ਕੰਮ ਰਿਪੇਅਰ ਕਰਦੇ ਹੋ, ਠੀਕ ਹੈ, ਕੰਸਟਰਕਸ਼ਨ ਦਾ ਕਰਦੇ ਹੋ, ਠੀਕ ਹੈ, ਤਾਂ ਤੁਸੀਂ ਆਸਾਨੀ ਨਾਲ ਆਪਦਾ ਵੀਜ਼ਾ ਉੱਥੇ ਜਾ ਕੇ ਚੇਂਜ ਕਰਾ ਸਕਦੇ ਹੋ।
ਹੂੰ। ਕੰਸਟਰਕਸ਼ਨ ਦਾ ਕਰਦੇ ਹੋ। ਹਾਂਜੀ
ਜਿਵੇਂ ਕਿ ਮੈਂ ਤੁਹਾਨੂੰ ਆਪਦਾ ਐਕਸਪੀਰੀਅੰਸ ਸ਼ੇਅਰ ਕਰਦਾ, ਮੇਰੇ ਕੋਲ ਹੈਗਾ ਸੀਗਾ ਵਰਕ, ਮੇਰੇ ਕੋਲ ਮੋਬਾਈਲਾਂ ਦਾ ਐਕਸਪੀਰੀਅੰਸ ਹੈਗਾ ਸੀਗਾ।
ਹਾਂਜੀ।
ਮੈਂ ਜਰਮਨ ਗਿਆ, ਮੈਂ ਜਰਮਨ ਦੇ ਵਿੱਚ ਜਿਹੜੀਆਂ ਮੋਬਾਈਲਾਂ ਦੀਆਂ ਦੁਕਾਨਾਂ ਸੀਗੀਆਂ, ਮਿਹਨਤ ਤਾਂ ਖੁਦ ਨੂੰ ਕਰਨੀ ਪੈਣੀ ਹੈ।
ਹੂੰ। ਬਿਲਕੁਲ।
ਮੈਂ ਪੰਜ ਸੱਤ ਦੁਕਾਨਾਂ ਤੇ ਵਿਜ਼ਿਟ ਕੀਤਾ ਜਰਮਨ ਦੇ ਵਿੱਚ ਜਾ ਕੇ, ਠੀਕ ਹੈ, ਵੀ ਭਾਈ ਮੈਨੂੰ ਮੋਬਾਈਲਾਂ ਦਾ ਕੰਮ ਆਉਂਦਾ, ਮੈਂ ਇੰਡੀਆ ਰਹਿੰਦਾ ਆ, ਮੈਨੂੰ ਮੋਬਾਈਲਾਂ ਦਾ ਕੰਮ ਆਉਂਦਾ, ਮੈਂ ਇੰਡੀਆ ਰਹਿੰਦਾ ਆ, ਠੀਕ ਹੈ।
ਹਾਂਜੀ। ਹੂੰ। ਹਾਂਜੀ। ਹੂੰ
ਮੈਨੂੰ ਇੱਕ ਬੰਦੇ ਨੇ ਬਿਠਾ ਲਿਆ ਆਪਦੀ ਦੁਕਾਨ ਤੇ ਜੀ, ਠੀਕ ਹੈ।
ਹੂੰ।
ਮੈਨੂੰ ਕਹਿੰਦਾ ਭਾਈ ਬੈਠੋ, ਗੋਰਾ ਸੀਗਾ ਚਲੋ, ਤੇ ਮੈਨੂੰ ਕਹਿੰਦਾ ਬੈਠੋ, ਉਹਨੇ ਮੇਰੇ ਮੂਹਰੇ ਪੰਜ ਸੱਤ ਮੋਬਾਈਲ ਧਰਤੇ, ਕਹਿੰਦਾ ਰਿਪੇਅਰ ਕਰ ਦੇ ਇਹਨਾਂ ਨੂੰ।
ਹਾਂਜੀ।
ਮੈਂ ਰਿਪੇਅਰ ਕਰਤਾ, ਬੰਦੇ ਨੇ ਮੈਨੂੰ ਰੁਪਈਏ ਵੀ ਦਿੱਤੇ,
ਹੂੰ।
ਹੂੰ ਹੂੰ
ਠੀਕ ਹੈ, ਜਿਹੜੇ ਮੈਂ ਉਹਦੇ ਕੋਲ ਦੁਕਾਨ ਤੇ 2 ਘੰਟੇ ਬਹਿ ਕੇ ਕੰਮ ਕੀਤਾ, 2 ਘੰਟੇ ਦੇ ਮੈਨੂੰ ਕੰਮ ਦੇ ਰੁਪਏ ਵੀ ਦਿੱਤੇ, ਮੈਨੂੰ ਉਹਨੇ ਆਪਦਾ ਉੱਥੋਂ ਜਰਮਨ ਦਾ ਸਿਮ ਵੀ ਲੈ ਕੇ ਦਿੱਤਾ। ਮੇਰੇ ਕੋਲ ਸਿਮ ਕਾਰਡ ਹੈ ਨਹੀਂ ਸੀ ਜਰਮਨ ਦਾ, ਠੀਕ ਹੈ।
ਓਏ ਹੋਏ,
ਮੈਨੂੰ ਉਹਨੇ ਸਿਮ ਵੀ ਦਿੱਤਾ, ਨਾਲ ਦੇ ਨਾਲ ਮੈਨੂੰ ਜੌਬ ਆਫਰ ਵੀ ਦਿੱਤੀ। ਮਹੀਨੇ ਦੇ 2.5 ਲੱਖ ਸੈਲਰੀ ਦੇ ਮੈਨੂੰ ਜੌਬ ਆਫਰ ਦਿੱਤੀ, ਇੰਡੀਆ ਦਾ 2.5 ਲੱਖ ਰੁਪਇਆ, ਠੀਕ ਹੈ। 22 ਦਿਨ ਕੰਮ ਕਰਨਾ ਜਾਂ 8 ਦਿਨ ਕੰਮ ਤੋਂ ਛੁੱਟੀ ਸੀ।
ਕੀ ਬਾਤ।
ਠੀਕ ਹੈ, ਤਾਂ ਮੇਰਾ ਮਨ ਨਹੀਂ ਸੀਗਾ ਯਾਰ ਵੀ ਉੱਥੇ ਰਹਿਣ ਦਾ, ਠੀਕ ਹੈ। ਬਟ ਮੈਂ ਆਪਦੇ ਆਪ ਨੂੰ ਚੈੱਕ ਕਰਨਾ ਚਾਹੁੰਦਾ ਸੀ ਯਾਰ, ਅਗਰ ਕੋਈ ਬੰਦਾ ਇਨ ਫਿਊਚਰ ਕੋਈ ਕੰਟਰੀ ਮੂਵ ਹੋ ਕੇ ਆਪਦੇ ਆਪ ਨੂੰ ਵੀਜ਼ਾ ਚੇਂਜ ਕਰਾਉਣਾ ਚਾਹੁੰਦਾ ਹੈ ਤਾਂ ਉਹ ਕਰਾ ਸਕਦਾ ਕਿ ਨਹੀਂ ਕਰਾ ਸਕਦਾ।
ਹਾਂਜੀ। ਮੈਸੇਜ ਬਹੁਤ ਵੱਡਾ ਹੈ।
ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ, ਇਹ ਕੋਈ ਫਾਲਤੂ ਕਿਸੇ ਦਾ ਊਂ ਨਹੀਂ ਹੈਗਾ ਵੀ ਕਿਸੇ ਦੀ ਗੱਲ ਸੁਣੀ ਸੁਣਾਈ ਕਹਿਤੀ।
ਹੂੰ,
ਇਹ ਮੇਰਾ ਆਪਦਾ ਪਰਸਨਲ ਐਕਸਪੀਰੀਅੰਸ ਹੈ।
ਬਿਲਕੁਲ।
ਤਾਂ ਕਰਕੇ ਅਗਰ ਤੁਸੀਂ ਕਿਸੇ ਵੀ ਕੰਟਰੀ ਰਹਿੰਦੇ ਹੋ, ਆਪਦੇ 'ਚ ਕੋਈ ਸਕਿੱਲ ਪੈਦਾ ਕਰੋ, ਠੀਕ ਹੈ, ਸਕਿੱਲ ਹੋਵੇ ਤੁਹਾਡੇ ਕੋਲ, ਤੁਸੀਂ ਟੂਰਿਸਟ ਵੀਜ਼ੇ ਤੇ ਕਿਸੇ ਵੀ ਕੰਟਰੀ ਜਾਓ, ਤੁਸੀਂ ਆਪਦਾ ਵੀਜ਼ਾ ਚੇਂਜ ਕਰਾ ਸਕਦੇ ਹੋ ਆਸਾਨੀ ਨਾਲ।
ਹਾਂਜੀ। ਹੂੰ ਹੂੰ, ਬਿਲਕੁਲ।
ਮੇਰੀ ਇੱਕ ਕਲਾਇੰਟ ਹੈ, ਮਨੀਸ਼ਾ ਨਾਮ ਹੈ ਉਹਦਾ, ਦਿੱਲੀ ਦੇ ਰਹਿਣ ਵਾਲੀ ਹੈ, ਅੱਜ ਕੱਲ੍ਹ ਉਹ ਆਇਰਲੈਂਡ ਦੇ ਵਿੱਚ ਰਹਿੰਦੀ ਹੈ।
ਹੂੰ। ਅੱਛਾ ਜੀ।
ਯੂਕੇ ਦੇ ਵੀਜ਼ੇ ਨਾਲ ਆਪਾਂ ਆਇਰਲੈਂਡ ਜਾ ਸਕਦੇ ਹਾਂ, ਤਾਂ ਉਹਨੇ ਆਇਰਲੈਂਡ ਦੇ ਵਿੱਚ ਜਾ ਕੇ ਆਪਦਾ ਵੀਜ਼ਾ ਚੇਂਜ ਕਰਾਇਆ ਆ, ਠੀਕ ਹੈ।
ਨੋ ਨੋ।
ਸੋ ਇਹ ਲੋਕਾਂ ਨੂੰ ਪਤਾ ਨਹੀਂਗਾ, ਲੋਕਾਂ ਨੂੰ ਇਹ ਹੁੰਦਾ ਵੀ ਯਾਰ ਟੂਰਿਸਟ ਵੀਜ਼ਾ ਸਾਡੇ ਕੋਲ ਹੈਗਾ ਆ, ਅਸੀਂ ਕਿਵੇਂ ਵੀਜ਼ਾ ਚੇਂਜ ਕਰਾਈਏ। ਤੁਸੀਂ ਆਸਾਨੀ ਨਾਲ ਆਪਦਾ ਵੀਜ਼ਾ ਚੇਂਜ ਕਰਾ ਸਕਦੇ ਹੋ ਅਗਰ ਤੁਹਾਡੇ ਕੋਲ ਕੋਈ ਸਕਿੱਲ ਹੈਗੀ ਹੈ। ਇਹ ਲੋਕਾਂ ਨੂੰ ਬਹੁਤਾਂ ਨੂੰ ਇਹ ਨਹੀਂ ਪਤਾ, ਅਗਲਾ ਕਹਿੰਦਾ ਯਾਰ ਸਾਡਾ ਭਾਜੀ ਸਾਡਾ ਤਾਂ ਟੂਰਿਸਟ ਵੀਜ਼ਾ, ਫਿਰ ਅਸੀਂ ਉੱਥੇ ਕੰਮ ਕਿਵੇਂ ਕਰਾਂਗੇ, ਅਸੀਂ ਆਹ ਕਿਵੇਂ ਕਰਾਂਗੇ। ਯਾਰ ਤੁਹਾਡੇ ਕੋਲ ਸਕਿੱਲ ਹੋਵੇ ਨਾ, ਤੁਸੀਂ ਆਸਾਨੀ ਨਾਲ ਉਹਦਾ ਵੀਜ਼ਾ ਚੇਂਜ ਕਰਾ ਸਕਦੇ ਹੋ, ਕੋਈ ਔਖਾ ਨਹੀਂ ਹੈਗਾ ਚੇਂਜ ਕਰਾਉਣਾ।
ਹਾਂਜੀ ਹਾਂਜੀ, ਬਿਲਕੁਲ। ਹੂੰ, ਇਹ ਮੇਨ ਗਿਆਨ ਹੈ, ਕਿਸੇ ਨੂੰ ਪਤਾ ਨਹੀਂ ਹੈਗਾ।
ਹਾਂ, ਇਹ ਪਤਾ ਨਹੀਂ, ਇਹ ਜਿਹੜੇ ਗੱਲ ਹੈ ਸ਼ੇਅਰ ਕੀਤਾ, ਮੇਰਾ ਪਰਸਨਲ ਐਕਸਪੀਰੀਅੰਸ ਹੈ ਸਾਰਾ ਇਹ, ਕਿਉਂਕਿ ਮੈਂ ਸਾਰਾ ਉੱਥੇ ਜਾ ਕੇ ਮੋਬਾਈਲਾਂ ਦੀ ਦੁਕਾਨਾਂ ਤੇ ਖੁਦ ਵਿਜ਼ਿਟ ਕੀਤਾ ਆ।
ਹੂੰ
ਤਾਂ ਹੁਣ ਜਿਹਦੇ ਕੋਲ ਕੰਸਟਰਕਸ਼ਨ ਦਾ ਕੰਮ ਆਉਂਦਾ ਹੈ, ਜਿਹਨੂੰ ਵਧੀਆ ਇੱਥੇ ਆਪਦਾ ਕੰਮ ਕਰ ਲੈਂਦਾ, ਉੱਥੇ ਜਾ ਕੇ ਬਾਈ ਕੰਸਟਰਕਸ਼ਨ ਵਾਲੀ ਕੰਪਨੀ ਦੇ ਵਿੱਚ ਵਿਜ਼ਿਟ ਕਰੇ, ਦੱਸੇ ਭਾਈ ਮੈਂ ਕੰਮ ਕਰ ਲੈਣਾ, ਉਹਨਾਂ ਨੂੰ ਆਸਾਨੀ ਨਾਲ ਵੀਜ਼ਾ ਉਹਨਾਂ ਦਾ ਚੇਂਜ ਹੋ ਜਾਊਗਾ।
ਹੂੰ ਹੂੰ, ਮੈਂ ਹੱਥ 'ਚ ਕਹਿੰਦੇ ਗੁਣ ਹੋਣਾ ਚਾਹੀਦਾ,
ਹਾਂ ਬਿਲਕੁਲ ਬਿਲਕੁਲ, ਤੁਹਾਡੇ ਕੋਲ ਕੋਈ ਨਾ ਕੋਈ ਗੁਣ ਹੈਗਾ ਹੱਥ ਦੇ ਵਿੱਚ, ਤੁਸੀਂ ਆਸਾਨੀ ਨਾਲ ਬਿਲਕੁਲ।
ਫਿਰ ਮਾਰ ਨਹੀਂ ਖਾਂਦਾ ਬੰਦਾ।
ਮੈਂ ਕਹਿੰਦਾ ਯਾਰ ਬਾਈ ਇੰਡੀਆ ਰਹਿ ਕੇ ਵੀ ਨਹੀਂ ਮਾਰ ਖਾਂਦਾ ਉਹ ਤਾਂ ਯਾਰ, ਜਿਹਦੇ ਕੋਲ ਇੰਡੀਆ ਦੇ ਵਿੱਚ ਕੋਈ ਸਕਿੱਲ ਹੈਗੀ ਨਾ, ਇੰਡੀਆ ਰਹਿ ਕੇ ਵੀ ਨਹੀਂ ਮਾਰ ਖਾਂਦਾ ਉਹ।
ਹੂੰ ਹੂੰ। ਤੇ ਤੁਸੀਂ ਅਮਰੀਕਾ ਦੇ ਵੀ ਯੂਐਸਏ ਦੀ ਵੀਜ਼ੇ ਲਵਾਉਂਦੇ ਹੋ?
ਹਾਂ ਬਿਲਕੁਲ, ਮੰਨ ਲਓ ਇੱਕ ਨਾ ਲੋਕਾਂ ਨੂੰ ਇਹ ਹੁੰਦਾ ਆ, ਮੈਂ ਇੰਡੀਆ ਦੇ ਵਿੱਚ ਮੇਰਾ ਕੋਈ ਆਫਿਸ ਨਹੀਂ ਹੈਗਾ ਪਹਿਲੀ ਗੱਲ ਤਾਂ, ਠੀਕ ਹੈ, ਮੈਂ ਘਰ ਤੋਂ ਹੀ ਕੰਮ ਕਰਦਾ ਆ, ਘਰ ਤੋਂ ਕਰਦਾ।
ਅੱਛਾ ਜੀ। ਅੱਛਾ ਜੀ।
ਹੁਣ ਮੈਂ ਮਲੇਸ਼ੀਆ, ਮੈਂ ਤਾਂ ਮਲੇਸ਼ੀਆ ਦੇ ਵਿੱਚ ਮੇਰੇ ਕੱਲ ਆਏ ਨੇ 10 ਵੀਜ਼ੇ ਆਏ ਨੇ, ਠੀਕ ਹੈ, ਮੈਂ ਤੁਹਾਨੂੰ ਵੀਜ਼ੇ ਵੀ ਦਿਖਾ ਦਿੰਦਾ ਇਹਦੇ ਵਿੱਚ, ਠੀਕ ਹੈ।
ਅੱਛਾ ਜੀ। ਦਿਖਾ ਸਕਦੇ ਹੋ?
ਮੈਂ ਬਿਲਕੁਲ
ਦਿਖਾਓ, ਪ੍ਰੂਫ ਦਿਖਾਓ, ਮੈਂ ਨਹੀਂ ਮੰਨਦਾ।
ਸਵਿਟਜ਼ਰਲੈਂਡ ਦਾ ਵੀਜ਼ਾ ਆਇਆ 1/6/2025 ਤੋਂ ਸਟਾਰਟ ਹੈ।
ਗਾਇਸ, ਫੇਸ ਟੂ ਫੇਸ ਗੱਲ ਹੁੰਦੀ ਹੈ, ਕੋਈ ਟੋਪੀ ਨਹੀਂ, ਕੋਈ ਪਰਦੇ ਪਿੱਛੇ ਨਹੀਂ। ਆ ਜਾਓ, ਤੁਸੀਂ ਕੋਈ ਵੀ ਕਮੈਂਟ ਕਰਨਾ YouTube ਤੇ, ਬਾਕੀ ਭਾਈ ਦੀ ਆਈਡੀ ਮੈਂਸ਼ਨ ਹੈ, ਭਾਈ ਨੂੰ ਵੀ ਕਰ ਸਕਦੇ ਹੋ। ਆ ਜਾਓ, ਆਪਾਂ ਪ੍ਰੂਫ ਦੇਖਦੇ ਹਾਂ, ਆਪਾਂ ਦੇਖਦੇ ਹਾਂ ਪ੍ਰੂਫ। ਦਿਖਾਓ ਭਾਈ।
ਸਵਿਟਜ਼ਰਲੈਂਡ ਦਾ ਵੀਜ਼ਾ 1/6/2025 ਤੋਂ ਸਟਾਰਟ ਹੈ, 31/8/2025 ਤੱਕ ਖਤਮ ਹੈ, ਠੀਕ ਹੈ।
ਹਾਂਜੀ
ਜਰਮਨ ਦਾ ਵੀਜ਼ਾ ਆਇਆ 25/5 ਤੋਂ, ਅੱਜ 27 ਤਰੀਕ ਹੈ, 25 ਤਰੀਕ ਨੂੰ ਲੱਗਿਆ ਆ, 1 ਸਾਲ ਦਾ ਵੀਜ਼ਾ ਲਵਾ ਕੇ ਦਿੱਤਾ 90 ਦਿਨਾਂ ਦਾ, ਟੂਰਿਸਟ ਵੀਜ਼ਾ ਮੁੰਬਈ।
ਹਾਂਜੀ। ਮੁੰਬਈ ਦੇ ਨੇ ਹੈ। ਹੂੰ।
ਜਰਮਨ ਦਾ ਵੀਜ਼ਾ, ਯੂਐਸ ਦਾ ਵੀਜ਼ਾ,
ਦਿੱਲੀ ਤੋਂ। ਕੀ ਬਾਤ ਹੈ, ਸੱਚੀ ਗੱਲ ਆ ਭਾਈ, ਸੱਚੀ ਗੱਲ ਆ, ਸਾਹਮਣੇ ਪਏ ਨੇ, ਤੁਸੀਂ ਪਤਾ ਨਹੀਂ ਮੰਨੋ ਕਿ ਨਾ ਮੰਨੋ, ਸਹੀ ਗੱਲ ਆ।
ਯੂਐਸ ਦਾ ਵੀਜ਼ਾ, ਠੀਕ ਹੈ, ਯੂਐਸ ਦਾ ਵੀਜ਼ਾ, ਆ ਜਰਮਨ ਦਾ ਵੀਜ਼ਾ, ਜਰਮਨ, ਜਰਮਨ, ਫੋਕੀਆਂ ਗੱਲਾਂ ਨਹੀਂ ਹੈਗੀਆਂ, ਸਿਰਫ ਕੱਲਾ ਲੋਕ ਤਾਂ ਕੀ ਕਰਦੇ ਨੇ, ਬਸ ਫੋਟੋ ਐਡ ਕਰ ਕਰਕੇ ਉਹ ਵੀ ਵੀਜ਼ੇ ਦੇ ਬਾਰੇ ਤਾਂ ਦਿਖਾਈ ਜਾਂਦੇ ਨੇ, ਨਾਲ ਤੁਹਾਨੂੰ ਕੱਲੇ ਕੱਲੇ ਬੰਦੇ ਦੀ ਫੋਟੋ ਦਿਖਾਤੀ।
ਬਿਲਕੁਲ। ਗਾਇਸ, ਜੇ ਕਿਸੇ ਨੇ ਕੰਮ ਕਰਾਉਣਾ ਹੈ, ਠੀਕ ਨਾ, ਭਾਈ ਨਾਲ ਕੰਟੈਕਟ ਕਰ ਸਕਦੇ ਇੰਸਟਾਗ੍ਰਾਮ ਤੇ, ਠੀਕ ਹੈ। ਭਾਈ ਨੂੰ ਜ਼ਰੂਰ ਇੱਕ ਵਾਰੀ ਵਿਜ਼ਿਟ ਕਰ ਲਿਓ, ਗੱਲਬਾਤ ਪੁੱਛ ਸਕਦੇ ਹੋ, ਕੋਈ ਚੱਕਰ ਨਹੀਂ। ਭਾਈ ਜਵਾਬ ਦਿਓਗੇ ਨਾ?
ਮੈਂ ਕਿਹਾ ਕੋਈ ਚੱਕਰ ਨਹੀਂ ਹੈਗਾ, ਸਾਰਾ ਜਵਾਬ ਦਾਂਗੇ। ਬਾਕੀ ਮੈਂ ਤੁਹਾਨੂੰ ਹਨਾ, ਬਿਲਕੁਲ, ਕਾਫੀ ਲੋਕ ਨਾ ਕੱਲਾ ਜਸਟ ਸਵਾਦ ਲੈਂਦੇ ਨੇ ਵੀ ਯਾਰ ਜਸਟ ਬਾਈ ਆਹ ਕਰ ਲਈਏ ਜੀ, ਆਹ ਕਿਵੇਂ ਕਰੀਏ, ਉਹ ਕਿਵੇਂ ਕਰੀਏ।
ਸਵਾਦ ਵਾਲੇ ਨਹੀਂ ਪਰ।
ਪਹਿਲਾਂ ਭਾਈ ਖਾਤੇ 'ਚ ਸਿੱਧੀ ਗੱਲ ਹੈ, ਦੇਖੋ ਟਾਈਮ ਕਿਸੇ ਕੋਲ ਨਹੀਂ ਹੈਗਾਗਾ, ਠੀਕ ਹੈ।
ਹਾਂਜੀ ਹਾਂਜੀ।
ਜੇ ਮੇਰੀ ਫੀਸ ਸਪੋਜ਼ ਕਰੋ 15,000 ਹੈ, ਤਾਂ ਮੇਰੇ ਖਾਤੇ 'ਚ 2000 ਪਾਓ ਪਹਿਲਾਂ, ਠੀਕ ਹੈ।
ਹਾਂਜੀ।
ਪਹਿਲਾਂ ਮੈਨੂੰ ਵੀ ਹੋਣਾ ਚਾਹੀਦਾ ਵੀ ਯਾਰ ਬੰਦੇ ਨੂੰ 2000 ਪਾਈ, ਬੰਦਾ ਐਕਚੁਅਲ 'ਚ ਇੰਟਰਸਟਿਡ ਹੈ ਕੰਮ ਕਰਨ 'ਚ, ਹਨਾ, ਕੰਮ ਕਰਾਉਣਾ ਚਾਹੁੰਦਾ ਹੈ।
ਇੰਟਰਸਟਡ ਆ ਬੰਦਾ। ਹਾਂਜੀ। ਹੂੰ।
2000 ਪਾਓ, ਮੈਂ ਉਹਦਾ ਚੰਗੀ ਤਰ੍ਹਾਂ ਗੱਲ ਦਾ ਰਿਪਲਾਈ ਕਰੂੰਗਾ। Then ਬਾਕੀ ਜਿਹੜੀ ਪੇਮੈਂਟ ਆਪਾਂ ਜਦੋਂ ਕੰਮ ਸਟਾਰਟ ਕਰਾਂਗੇ ਉਦੋਂ ਪਾ ਦਿਓ, ਠੀਕ ਹੈ।
ਹੂੰ। ਠੀਕ।
ਫਾਲਤੂ ਕੱਲੇ ਮੈਸੇਜ ਨਾ ਕਰੀ ਚਲੋ, ਅਗਰ ਉਹ ਕੰਮ ਕਰਾਉਣਾ ਯਾਰ ਤੁਸੀਂ ਆਪ 2-4000 ਰੁਪਇਆ ਪਾਓ। ਸਹੀ ਦੱਸਾਂ ਤਾਂ ਯਾਰ ਬਾਈ ਲੋਕ ਲੱਖਾਂ ਰੁਪਏ ਲੈਂਦੇ ਨੇ, ਮੇਰੇ ਹਿਸਾਬ ਨਾਲ ਮੈਂ ਹਜ਼ਾਰਾਂ 'ਚ ਵੀਜ਼ੇ ਲਵਾਏ ਨੇ, ਹਜ਼ਾਰਾਂ ਦੇ ਵਿੱਚ, ਠੀਕ ਹੈ।
ਹੂੰ। ਓ ਕੀ ਬਾਤ।
ਮੰਨ ਲਓ ਹੁਣ ਆਪਾਂ ਰੁਪਈਏ ਦਾ ਕੀ ਦੱਸਣੇ ਆ, ਠੀਕ ਹੈ, ਉਹ ਤਾਂ ਕੋਈ ਬੰਦਾ ਪਰਸਨਲ ਮੈਸੇਜ ਕਰ ਲੂਗਾ ਵੀ ਆਪਾਂ ਹਜ਼ਾਰਾਂ ਦੇ ਵਿੱਚ ਵੀਜ਼ਾ ਲਵਾਉਣਾ, ਅਗਲੇ ਨੂੰ ਟਿਕਟ ਲੈਣੀ ਔਖੀ ਲੱਗਦੀ ਹੈ।
ਹੂੰ। ਹਾਂਜੀ।
ਵੀਜ਼ਾ ਅਗਲੇ ਦਾ ਇੰਨਾ ਸਸਤਾ ਲੱਗ ਗਿਆ ਹੁੰਦਾਗਾ, ਅਗਲਾ ਦਾ ਟਿਕਟ ਨਹੀਂ ਮਹਿੰਗੀ ਲੈਣੀ ਪਊ ਯਾਰ।
ਹਾਂਜੀ।
ਤੁਹਾਨੂੰ ਇੱਕ ਜਿਉਂਦਾ ਜਾਗਦਾ ਪ੍ਰੂਫ ਦੇਣਾ, ਤੁਹਾਨੂੰ ਪਤਾ ਮਲੇਸ਼ੀਆ ਦੇ ਵਿੱਚ ਬੈਠਾ ਹੈ, ਮਲੇਸ਼ੀਆ ਦਾ ਆਪਣਾ ਭਰਾ ਆ ਬਿੱਲਾ, ਜਿਹਦਾ ਕਿ ਯੂਕੇ ਦਾ ਵੀਜ਼ਾ ਆਇਆ।
ਹਾਂਜੀ।
ਤੁਹਾਨੂੰ ਪਤਾ ਸਾਬੀ ਮੇਰੇ ਨਾਲ ਆਲਰੇਡੀ, ਸਾਬੀ ਨਾਲ ਵੀਡੀਓ ਤੁਸੀਂ ਇੰਸਟਾਗ੍ਰਾਮ ਤੇ ਮੇਰੇ ਦੇਖੀਆਂ ਹੋਣੀਆਂ ਨੇ ਨਾ।
ਹਾਂਜੀ।
ਸਾਬੀ ਦਾ ਵੀ ਯੂਕੇ ਦਾ ਪਹਿਲਾਂ ਵੀਜ਼ਾ ਲਵਾ ਕੀਤਾ ਸੀਗਾ, ਸਾਬੀ ਨੂੰ ਦੱਸਿਆ ਵੀ ਕਿਸ ਤਰੀਕੇ ਨਾਲ ਸਾਰੀ ਚੀਜ਼ਾਂ ਮੇਨਟੇਨ ਕਰਨੀਆਂ ਨੇ। ਤਾਂ ਹੁਣ ਇਹ ਸਾਬੀ ਦਾ ਹੀ ਦੋਸਤ ਹੈ ਤੇ ਸਾਡਾ ਇੱਕ ਭਰਾ ਆਪਣਾ ਗੱਗੀ ਮਲੇਸ਼ੀਆ ਤੋਂ, ਜਿਹੜਾ ਕਿ ਡੇਲੀ ਸੱਪ ਕੱਢਦਾ ਰਹਿੰਦਾ ਟਿਕਟੌਕ ਦੇ ਉੱਤੇ, ਹਨਾ, ਤੁਸੀਂ ਦੇਖਿਆ ਨਾ, ਉਹਦਾ ਭਰਾ ਇਹ ਗੱਗੀ।
ਹੂੰ। ਹਾਂਜੀ। ਹਾਂਜੀ। ਹਾਂਜੀ ਹਾਂਜੀ, ਦੇ ਦੇ ਵੀਡੀਓ ਉਹਨਾਂ ਦੀ। ਹੂੰ।
ਸੋ ਇਹਦਾ ਕੰਮ ਬਹੁਤ, ਹਾਂ ਇਹਦਾ ਕੰਮ ਉਲਝਿਆ ਹੋਇਆ ਸੀ ਪੂਰਾ ਤਗੜਾ, ਠੀਕ ਹੈ।
ਇਹਦਾ ਕੇਸ ਸਾਡੇ ਕੋਲ ਵੀ ਵਿਗੜ ਗਿਆ ਸੀ, ਵਿਗੜਿਆ ਕੇਸ ਸੀ ਬਹੁਤ, ਮੇਰਾ ਗਲਾ ਖਰਾਬ ਏ।
ਤੇ
ਇਹਦਾ ਕੇਸ ਬਹੁਤ ਵਿਗੜਿਆ ਹੋਇਆ ਸੀ ਤੇ ਵਿਗੜਿਆ ਕੇਸ ਸੀ ਕਾਫੀ ਟਾਈਮ ਪਹਿਲਾਂ ਤਾਂ ਕਹਿੰਦਾ ਸੀ ਪਾਓ, 2 ਸਾਲ ਪਹਿਲਾਂ ਰਿਜੈਕਟ ਹੋਇਆ ਸੀ।
ਅੱਛਾ ਜੀ।
ਬਿਲਕੁਲ ਬਿਲਕੁਲ,
ਮੈਂ ਇਹਦੇ ਨਾਲ ਡੇਲੀ ਗੱਲ ਕਰਿਆ, ਮੈਂ ਕਿਹਾ ਆਪਾਂ ਲੋਕਾਂ ਦੇ ਲਵਾਈ ਜਾਂਦੇ ਆ
ਹਾਂ
ਹੂੰ।
ਤੇ ਆਪਣੇ ਬੰਦੇ ਦਾ ਕੀ ਕਰਾਂਗੇ? ਕਹਿੰਦਾ ਇਹਨੂੰ ਪਹਿਲਾਂ ਟਰੈਵਲ ਕਰਾ।
ਬਿਲਕੁਲ ਬਿਲਕੁਲ,
ਅੱਛਾ।
ਮਤਲਬ ਜਿਹੜੀ ਟੈਕਨੀਕ ਵਰਤੀ ਮੈਂ ਆਪਣੇ ਤੇ ਉਹੀ ਤਰੀਕੇ ਨਾਲ ਵਰਤਿਆ ਇਹਦਾ,
ਇਹਨੂੰ
ਹੂੰ।
ਤੇ ਵਰਤ ਵਰਤ ਕੇ ਲਾਸਟ ਜਾਪਾਨ ਦੀ ਅਪਾਇੰਟਮੈਂਟ ਚੱਕਤੀ।
ਹਾਂ
ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਹੁਣ ਯੂਕੇ ਵੀਜ਼ੇ ਆਉਂਦੇ ਪਏ ਨੇ, ਆਪਾਂ ਲੋਕਾਂ ਦੇ ਇੰਨੇ ਵੀਜ਼ੇ ਲਵਾਤੇ ਨੇ, ਬਿੱਲੇ ਦਾ ਵੀਜ਼ਾ ਪਾ ਦਈਏ।
ਬਿਲਕੁਲ ਬਿਲਕੁਲ ਬਿਲਕੁਲ, ਹਾਂ
ਹਾਂਜੀ।
ਉਹੀ ਗੱਲ ਹੋਈ, ਜਾਪਾਨ ਦੀ ਜਿੱਦਣ ਅਪਾਇੰਟਮੈਂਟ ਸੀ ਉਦਣ ਹੀ ਯੂਕੇ ਦੀ ਅਪਾਇੰਟਮੈਂਟ ਸੀ। ਜਾਪਾਨ ਐਮਬੈਸੀ ਨਹੀਂ ਭੇਜਿਆ, ਭੇਜਿਆ ਯੂਕੇ ਐਮਬੈਸੀ, ਵੀਜ਼ਾ ਚੜ ਗਿਆ।
ਆਹ ਦੇਖੋ, ਆਹ ਯੂਕੇ ਰਿਜੈਕਸ਼ਨ ਤੋਂ ਬਾਅਦ ਇਹਨੇ ਆਪਦਾ ਕਿਸੇ ਇੰਡੀਆ ਤੋਂ ਏਜੰਟ ਤੋਂ ਲਵਾਇਆ ਸੀ, ਆਪਾਂ ਏਜੰਟ ਦਾ ਨਾਂ ਦਾ ਕੀ ਲੈਣਾ ਆ, ਠੀਕ
ਰਿਜੈਕਸ਼ਨ ਤੋਂ ਬਾਅਦ ਵੀ ਵੀਜ਼ਾ ਚੜ ਗਿਆ।
ਹਾਂਜੀ।
ਹੈ। ਇਹਨੇ ਇੰਡੀਆ ਤੋਂ ਕਿਸੇ ਏਜੰਟ ਤੋਂ ਲਵਾਇਆ ਸੀ, ਆ ਤਾਂ ਯੂਕੇ ਦਾ ਵੀਜ਼ਾ ਦੇ ਸਕਦੇ ਹੋ, ਠੀਕ ਹੈ। ਹੁਣ ਜਲਦੀ ਇਹ ਘੁੰਮਣ ਫਿਰਨ ਜਾਊਗਾ ਤਾਂ ਇਹਦੀ ਵੀਡੀਓ ਵੀ ਦੇਖ ਲਿਓ ਤੁਸੀਂ, ਇਹ ਟਿਕਟੋਕ ਤੇ ਆਪਦਾ ਪਾਉਂਦਾ ਹੀ ਰਹਿੰਦਾ, ਇੰਸਟਾਗ੍ਰਾਮ ਤੇ ਪਾਉਂਦਾ ਰਹਿੰਦਾ ਆ,
ਹੂੰ।
ਗੱਲ ਅਸੀਂ ਵੀ ਤੇ ਉਹੀ ਗੱਲ ਕਹਿੰਦੇ ਹਾਂ ਉਸਤਾਦ ਵਾਰ-ਵਾਰ ਵੀ ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ ਹੈ।
ਠੀਕ ਹੈ। ਹਾਂ
ਲੋਕੀ ਸਵਾਦ ਲੈਂਦੇ ਨੇ।
ਹਾਂ ਬਿਲਕੁਲ, ਸਵਾਦ ਲੈਂਦੇ ਨੇ ਇੱਥੇ,
ਹੁਣ ਤੂੰ ਕਿੰਨੀ ਵਾਰੀ ਕਹਿਤਾ ਆਓ ਬੈਠੋ, ਅਸੀਂ ਜਾਂਦੇ ਨਹੀਂ, ਇਹਦੇ ਕਰਕੇ ਬਹਿ ਗਏ ਅਸੀਂ।
ਹਾਂ ਬਿਲਕੁਲ ਬਿਲਕੁਲ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੱਚੀ ਗੱਲ ਹੈ, ਬਿਲਕੁਲ ਸੱਚੀ ਗੱਲ ਹੈ।
ਇਹ ਸਾਡੇ ਕੋਲ ਆਇਆ ਸੀ, ਤੈਨੂੰ ਸੱਦਿਆ ਵੀ ਆ ਜਾ, ਅਸੀਂ ਨਹੀਂ ਆਉਂਦੇ ਅੱਗੇ, ਫਿਰ ਹੁਣ ਧੱਕੇ ਨਾਲ ਕਿਹਾ ਵੀ ਆਓ ਆਓ ਤਾਂ ਕਰਕੇ, ਕਿਉਂਕਿ ਤੈਨੂੰ ਪਤਾ ਹੀ ਹੈ ਕੀ ਹੋਇਆ ਫਿਰ ਇਸ ਟਾਈਮ ਮਲੇਸ਼ੀਆ।
ਹਾਂਜੀ ਹਾਂਜੀ। ਹੂੰ।
ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਸਾਡਾ
ਬਾਕੀ ਯਾਰ
ਪਰ
ਯਾਰ ਕਿਸੇ ਨਾਲ ਕੋਈ ਵੈਰ ਥੋੜੀ, ਮੈਂ ਤੇਰੀ ਵੀਡੀਓ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਕੋਈ ਵੈਰ ਨਹੀਂ, ਅਸੀਂ ਕਿਹੜਾ ਜ਼ਮੀਨ ਵੰਡਣੀ ਕਿਸੇ ਨਾਲ।
ਬਿਲਕੁਲ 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 ਬਿਲਕੁਲ,
ਹਾਂਜੀ।
ਜਿਹੜੇ ਵੀਜ਼ੇ ਆ ਸਾਡੇ ਕੋਲ ਵੀ 30-30 ਹਜ਼ਾਰ ਰਿੰਗੜ ਮੰਗਿਆ ਗਿਆ, ਥਾਈਲੈਂਡ ਦਾ ਹੀ ਮੇਰੇ ਕੋਲ 3000 ਰਿੰਗੜ ਬੰਦਿਆਂ ਨੇ ਮੰਗਿਆ ਸੀ ਕਿ ਉਸ ਟਾਈਮ 2200 ਬਾਟ ਲੱਗਦਾ ਸੀ ਵੀਜ਼ੇ ਦਾ।
ਹਾਂ ਹਾਂ
ਹਾਂਜੀ।
ਮੈਂ ਉਹ ਕਹਿੰਦਾ ਵੀ ਜਿਵੇਂ ਸਾਡੇ ਨਾਲ ਧੱਕਾ ਹੋਣ ਨੂੰ ਕਰਦਾ ਸੀ ਕਿ ਕਰਾਇਆ ਨਹੀਂ ਧੱਕਾ, ਮੈਂ ਕਹਾਂ ਮੇਰੇ ਏਜੰਟ ਨੇ ਫਰੋਡ ਕੀਤਾ ਵੀਡੀਓ ਦੇ ਮਾਰੇ ਵੀ
ਹਾਂ
ਹੂੰ।
ਮੇਰੇ ਨਾਲ ਆਇਆ ਕਰ ਲੈ ਫਰੋਡ, ਕੀ ਮੈਂ ਹੋਣ ਹੀ ਨਹੀਂ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ
ਠੀਕ।
ਮੈਂ ਜਦੋਂ ਬਾਈ ਨਾਲ ਮਿਲਿਆ ਸੀ ਨਾ, ਜਦੋਂ ਮੈਂ ਸਿੱਖਣਾ ਸੀ, ਮੈਂ 10,000 ਉਹਦੇ ਖਾਤੇ 'ਚ ਪਾਇਆ ਸੀ ਤੇ 4 ਮਹੀਨੇ ਸਿੱਖਦਾ ਰਿਹਾ ਉਹਦੇ ਕੋਲ।
ਬਿਲਕੁਲ ਬਿਲਕੁਲ
ਮਲੇਸ਼ੀਆ 'ਚ ਵੀ ਬੜੇ ਬੰਦਿਆਂ ਕੋਲ ਪੁੱਛਿਆ, ਸਾਰਿਆਂ ਕੋਲ ਟਾਈਮ ਨਹੀਂ ਹੁੰਦਾ ਕੋਈ ਵੀ ਦੱਸਣ ਦੇ, ਜੇ ਪੈਸੇ ਵੀ ਲੈਂਦਾ ਨਾ, ਪਰ ਤੁਸੀਂ ਬੰਦੇ ਦਾ ਐਂ ਨਾ ਕਰਿਆ ਕਰੋ, ਸਵਾਦ ਲਈ ਜਾਓ। ਮੈਂ ਖਾਤੇ 'ਚ ਪੈਸੇ ਪਾ ਕੇ ਫਿਰ ਫੋਨ ਕੀਤਾ ਸੀ, ਮੈਂ ਕਿਹਾ ਬਾਈ ਮੈਨੂੰ ਤੇਰੇ 4 ਮਹੀਨੇ ਚਾਹੀਦੇ ਨੇ, ਮੈਂ
ਹੂੰ
ਬਿਲਕੁਲ ਬਿਲਕੁਲ, ਜਮਾ ਜਾਇਜ਼ ਗੱਲ ਹੈ, ਜਾਇਜ਼ ਗੱਲ ਹੈ ਬਾਈ।
ਤੇਰੇ ਕੋਲ ਟਰੈਵਲ ਬਾਰੇ ਸਿੱਖਣਾ।
ਲੋਕ ਨਾ ਇੱਥੇ ਮਲੇਸ਼ੀਆ ਦੇ ਵਿੱਚ ਮੈਂ ਬਾਹਲਾ ਦੇਖਿਆਗਾ, ਕੱਲੇ ਮੈਸੇਜ ਕਰੀ ਜਾਣਗੇ, ਭਾਜੀ ਅਸੀਂ ਵੀਜ਼ਾ ਲਵਾਉਣਾ ਆ, ਭਾਜੀ ਅਸੀਂ ਇੱਥੋਂ ਦਾ ਵੀਜ਼ਾ ਅਪਲਾਈ ਕਰਨਾ ਆ।
ਹੂੰ ਹੂੰ ਹੂੰ
ਗੱਲ ਨਹੀਂ ਕੋਈ ਬਾਤ ਨਹੀਂ, ਗੱਲ ਕਰਕੇ ਦੇਖੋ ਭਾਜੀ, ਸਿੱਧੀ ਗੱਲ ਹੈ ਵੀਰੇ, ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ, ਠੀਕ ਹੈ।
ਬਿਲਕੁਲ।
ਅਗਰ ਤੁਸੀਂ ਕੰਮ ਕਰਾਉਣਾ ਆ, ਪਾਓ ਤੁਸੀਂ ਖਾਤੇ 'ਚ ਪੇਮੈਂਟ, ਠੀਕ ਹੈ।
ਹਾਂਜੀ।
ਮੰਨ ਲਓ ਜੇ ਮੇਰੀ ਫੀਸ ਸਪੋਜ਼ ਕਰੋ 20,000 ਹੈ, ਮੇਰੇ ਖਾਤੇ 'ਚ ਪਾਓ ਤੁਸੀਂ 5000 10,000 ਪੇਮੈਂਟ ਪਾਓ।
ਹਾਂਜੀ।
ਮੈਨੂੰ ਲੱਗੇ ਵੀ ਯਾਰ ਬੰਦਾ ਇੰਟਰਸਟਿਡ ਹੈ, ਮੈਂ ਉਹਨੂੰ ਸਾਰੀਆਂ ਗੱਲਾਂ ਜੀ ਸਦਕੇ ਉਹਦੀ ਦੱਸੋ ਮੈਨੂੰ ਕਿਵੇਂ ਮੇਨਟੇਨ ਕਰਨਾ ਹੈ, ਠੀਕ ਹੈ।
ਹਾਂਜੀ।
ਪਰ ਉਹ ਮੇਨਟੇਨ ਉਸ ਤਰੀਕੇ ਨਾਲ ਕਰੇ ਤਾਂ ਉਹਦਾ ਵੀਜ਼ਾ ਗਰੰਟੀ ਨਾਲ ਆਊਗਾ, ਜਿਵੇਂ ਕਹਿ ਦਈਏ ਕਿ ਤੁਹਾਡਾ ਮਰਜ਼ੀ ਵੀਜ਼ਾ ਅਪਲਾਈ ਕਰ ਲਿਓ।
ਹੂੰ ਹੂੰ ਆਪਣੇ ਕੌਨਫੀਡੈਂਸ ਹੁੰਦਾ ਆਪਣੇ ਤੇ।
ਬਿਲਕੁਲ ਬਿਲਕੁਲ, ਆਪਾਂ ਨੂੰ ਪਤਾ ਯਾਰ ਵੀ ਆਪਾਂ ਅਸਲ 'ਚ ਰਾਗਾ ਫੜ ਲਈ ਜਿਵੇਂ ਕਹਦੇ ਵੀਜ਼ਾ ਅਫਸਰ ਦੀ, ਕਿਉਂਕਿ ਆਪਾਂ ਨੂੰ ਵੀਜ਼ਾ ਅਪਲਾਈ ਕਰਕੇ ਕਰਕੇ ਐਕਸਪੀਰੀਅੰਸ ਹੋ ਗਿਆ ਵੀ ਯਾਰ ਵੀਜ਼ਾ ਅਫਸਰ ਦੇਖਣਾ ਕੀ ਚਾਹੁੰਦੇ ਨੇ, ਸਟੇਟਮੈਂਟ ਕਿੱਦਾਂ ਦੀ ਹੋਣੀ ਚਾਹੀਦੀ ਹੈ, ਬੰਦੇ ਦੇ ਖਾਤੇ 'ਚ ਸੈਲਰੀ ਕਿਵੇਂ ਹੋਣੀ ਚਾਹੀਦੀ ਹੈ, ਬੰਦੇ ਦੀ ਸੈਲਰੀ ਸਲਿੱਪਾਂ ਕਿਵੇਂ ਹੋਣੀ ਚਾਹੀਦੀਆਂ ਨੇ।
ਹੂੰ ਹੂੰ ਹੂੰ
ਆਪਾਂ ਨੂੰ ਟ੍ਰਿਕ ਪਤਾ ਲੱਗ ਗਈ ਤਾਂ ਆਪਾਂ ਉਹ ਬੰਦੇ ਨੂੰ ਐਗਜ਼ੈਕਟਲੀ ਦੱਸਾਂਗੇ। ਅਗਰ ਬੰਦਾ ਕੋਈ ਇੰਟਰਸਟਿਡ ਆ ਤਾਂ ਖਾਤੇ 'ਚ ਪਹਿਲਾਂ ਪੇਮੈਂਟ ਪਾਵੇ, ਅਗਰ ਉਹਨੇ ਆਪਦਾ ਕੰਮ ਸਟਾਰਟ ਕਰਾਉਣਾ ਆ।
ਠੀਕ।
ਦੱਸਦੇ ਫ੍ਰੀ ਆ, ਦੱਸਿਆ ਸਾਰੀ ਵੀਡੀਓ ਫ੍ਰੀ ਦੱਸਦਾ ਹੈ, ਕਰਨ ਦੇ ਪੈਸੇ ਲੱਗਣੇ ਨੇ, ਕਿਉਂਕਿ ਪਤਾ ਕੀ ਕਹਿੰਦੇ ਹੁਣ ਤੇਰੇ ਸਾਹਮਣੇ ਇਹ
ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ
ਹਾਂਜੀ।
ਟਿਕਟੌਕ ਤੇ ਵਲੋਗਰ ਬਣੇ ਫਿਰਦੇ ਨੇ। ਇਸ ਵੀਡੀਓ 'ਚ ਨਾ ਬਾਅਦ 'ਚ ਬੜਾ ਮੁੱਦਾ ਉੱਠਣਾ, ਵੇਖ ਫਿਰ ਏਜੰਟੀ ਕਰੀ ਜਾਂਦੇ ਨੇ, ਏਜੰਟੀ ਪ੍ਰਮੋਟ ਨਹੀਂ ਕਰਦੇ। ਔਰ ਤੇਰੀ ਵੀਡੀਓ 'ਚ ਇਹ ਗੱਲ ਨਹੀਂ ਕਹਾਂਗੇ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਤੋਂ ਅਪਲਾਈ ਕਰੋ,
ਬਿਲਕੁਲ ਬਿਲਕੁਲ। ਅਸੀਂ ਤਾਂ ਇਹ ਕਹਿੰਦੇ ਵੀ ਯਾਰ ਤੁਸੀਂ ਬਾਈ ਇਹਦਾ ਮੇਨਟੇਨ ਕਿਵੇਂ ਕਰਨਾ ਹੈ ਉਹ ਸਿੱਖ ਲਓ, ਚਾਹੇ ਸਾਡੇ ਤੋਂ ਸਿੱਖ ਲਓ, ਚਾਹੇ ਖੁਦ ਆਪਦਾ ਮੱਥਾ ਮਾਰ ਕੇ ਸਿੱਖ ਲਓ, ਠੀਕ ਹੈ।
ਜੀ।
ਉਦੋਂ ਬਾਅਦ ਖੁਦ ਆਪਦਾ ਵੀਜ਼ਾ ਅਪਲਾਈ ਕਰ ਲਓ, ਅਸੀਂ ਨਹੀਂ ਕਹਿੰਦੇ ਸਾਡੇ ਕੋਲ ਵੀਜ਼ਾ ਅਪਲਾਈ ਕਰਾਓ।
ਹੂੰ
ਅਸੀਂ ਕਰਨ ਦੇ ਪੈਸੇ ਲਾਂਗੇ, ਸ਼ਰੇਆਮ ਗੱਲ ਕਹਿ ਰਹੇ।
ਹਾਂ ਬਿਲਕੁਲ ਬਿਲਕੁਲ, ਦੇਖੋ ਯਾਰ ਮਿਹਨਤ ਆ ਬਾਈ, ਠੀਕ ਹੈ।
ਜਿੱਥੇ ਹੈਲਪ ਹੁੰਦੀ ਉੱਥੇ ਹੈਲਪ ਹੁੰਦੀ ਹੈ, ਠੀਕ ਹੈ।
ਹਾਂ
ਔਰ ਉਹਨਾਂ ਬੰਦਿਆਂ ਦੇ ਕੰਮ ਕੀਤੇ ਹੋਏ ਨੇ ਬਾਈ ਜਿਨ੍ਹਾਂ ਦੀ ਹੈਲਪ ਦੇ ਤੌਰ ਤੇ ਕੰਮ, ਕਿਉਂਕਿ ਇੱਥੇ ਨਾ ਆਪਣੇ ਆਪ ਨੂੰ ਇਹ ਆਪ ਇਹਨਾਂ ਲੋਕਾਂ ਨੇ 3-3 ਲੱਖ ਰੁਪਏ ਚ ਮਲੇਸ਼ੀਆ ਬੰਦੇ ਸੱਦੇ ਨੇ ਟੂਰਿਸਟ, ਤੇ ਜੇ ਤੇਰੇ
ਹਾਂਜੀ।
ਬਿਲਕੁਲ ਬਿਲਕੁਲ,
ਮੇਰੇ ਵਰਗਾ 100 ਰੁਪਏ ਮੰਗ ਲਏ ਨਾ, ਕਹਿਣਗੇ ਸਾਬੀ ਹੋਈ ਨਾ ਪੈਸੇ ਮੰਗਦੇ ਨੇ।
ਹਾਂ
ਹੂੰ
ਤੁਸੀਂ ਲੋਕਾਂ ਦੇ ਬੱਚੇ ਲੁੱਟੋ ਤੇ ਆਪਣੇ ਬੱਚਿਆਂ ਵਾਸਤੇ ਪੈਸੇ ਸੇਵ ਕਰੋ,
ਹੂੰ
ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਠੀਕ ਹੈ। ਪਰ ਆਪਣਾ ਕਿਸੇ ਨਾਲ ਕੋਈ ਵਿਰੋਧ ਨਹੀਂ, ਸਾਡਾ ਕਿਸੇ ਨਾਲ ਕੁਝ ਨਹੀਂ, ਅਸੀਂ ਦੱਸ ਫ੍ਰੀ ਸਕਦੇ ਆ, ਕਰ ਫ੍ਰੀ ਨਹੀਂ ਸਕਦੇ।
ਹੂੰ ਹੂੰ
ਬਾਕੀ ਭਰਾ ਨੇ ਬੜਾ ਫੋਰਸ ਕੀਤਾ ਤਾਂ ਕਰਕੇ ਕੀਤਾ, ਸਾਨੂੰ ਕੋਈ ਸੋਸ਼ਲ ਮੀਡੀਆ ਦਾ ਸ਼ੌਕ ਨਹੀਂ ਹੈਗਾ।
ਬਾਕੀ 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 ਸਾਬੀ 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 ਇੱਕ ਗੱਲ ਇਹਦੇ ਵਿੱਚ,
ਅਸੀਂ ਸੋਸ਼ਲ ਮੀਡੀਆ ਤੋਂ ਪਹਿਲਾਂ ਦਾ ਟਰੈਵਲ ਕਰਦੇ ਪਏ ਆ ਤੇ ਤਾਂ ਨਹੀਂ ਹੁਣ ਵੀਡੀਓ ਲੱਗੀ।
ਬਿਲਕੁਲ ਬਿਲਕੁਲ, ਸਾਬੀ ਇਹਦੇ ਵਿੱਚ ਨਾ ਇੱਕ ਗੱਲ ਹੋਰ ਵਾ, ਲੋਕ ਨਾ ਕੀ ਕਰਦੇ ਨੇ ਵਿੱਚ ਸਾਲਾ ਅੱਧਾ ਅੱਧਾ ਕਰਕੇ ਕੰਮ ਜਾ ਵੀ ਭਾਈ ਅਸੀਂ ਵੀਜ਼ਾ ਫਾਰਮ ਭਰ ਲਿਆ ਸਾਡਾ ਜੀ, ਇੱਕ ਆ ਇੱਕ ਦੋ ਡਾਕੂਮੈਂਟ ਨੇ ਆ ਬਣਾ ਦੋਗੇ ਤੁਸੀਂ, ਸਾਡਾ ਆ ਕਰ ਦੋਗੇ,
ਹੂੰ
ਮੈਂ ਕਈਆਂ ਨੇ ਉਹ ਵੀ ਕੀਤਾ ਹੋਇਆ ਫ੍ਰੀ ਤੇ ਯਾਰ, ਫਿਰ ਵੀ ਸਾਲੇ ਬਦਨਾਮੀ ਮਿਲਦੀ।
ਠੀਕ ਹੈ। ਪਰ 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 ਬਾਈ ਉਹ ਕਰਨ ਦਾ ਫਾਇਦਾ ਨਹੀਂਗਾ। ਉਹਦੇ ਵਿੱਚ ਰੀਜ਼ਨ ਦੱਸਦਾ ਆ। ਮੰਨ ਲਓ ਯਾਰ ਆਪਾਂ ਨੂੰ ਪਤਾ ਕਿਸ ਹਿਸਾਬ ਨਾਲ ਵੀਜ਼ਾ ਅਫਸਰ ਨੇ ਦੇਖਣਾ, ਆਪਾਂ ਤਾਂ ਉਸ ਹਿਸਾਬ ਨਾਲ ਡਾਕੂਮੈਂਟ ਰੈਡੀ ਕਰਤੇ, ਅਗਲੇ ਨੇ ਆਪਦੇ ਡਾਕੂਮੈਂਟ ਇੱਕ ਦੋ ਰੈਡੀ ਕਰ ਰੱਖੇ ਹੋਣੇ, ਆਪਦੇ ਹਿਸਾਬ ਨਾਲ ਕਰੇ ਨੇ, ਉਹ ਬਾਈ ਉਹ ਵੀਜ਼ਾ ਤੁਹਾਡਾ ਨਹੀਂ ਆਉਣਾ। ਅਗਰ ਤੁਸੀਂ ਕੰਮ ਕਰਾਉਣਾ ਤਾਂ ਸਾਰੇ ਕੰਮ ਸਾਡੇ ਥਰੂ ਕਰਾਇਓ, ਜਾਂ ਫਿਰ ਸਾਰਾ ਕੰਮ ਤੁਸੀਂ ਆਪ ਖੁਦ ਕਰਿਓ। ਸਿੱਧੀ ਜੀ ਗੱਲ ਹੈ। ਤੁਸੀਂ ਕਹੋ ਭਾਈ ਦੋ ਡਾਕੂਮੈਂਟ ਤੂੰ ਮੇਰਾ ਬਣਾ ਕੇ ਦੇ, ਦੋ ਡਾਕੂਮੈਂਟ ਫਲਾਣੇ ਤੋਂ ਬਣਾ ਲੈ, ਦੋ ਡਾਕੂਮੈਂਟ ਸਾਡੇ ਤੋਂ ਬਣਾ ਲੈ, ਤੁਹਾਡਾ ਵੀਜ਼ਾ ਨਹੀਂ ਆਉਣਾ।
ਹਾਂਜੀ।
ਜਾਂ ਤਾਂ ਖੁਦ ਕਰੋ ਸਾਰੀ ਚੰਗੀ ਤਰੀਕੇ ਨਾਲ, ਜਾਂ ਫਿਰ ਆਪਦਾ ਓਕੇ ਆ ਕੰਮ ਜਾਵਾ।
ਹਾਂਜੀ ਮਲੇਸ਼ੀਆ ਵਾਲਿਓ, ਕਿੱਦਾਂ ਬਾਈ, ਕੀ ਹਾਲ ਚਾਲ ਆ?
ਭਰਾ ਆਇਆ ਸੀਗਾ ਆਪਣੇ ਨਾਲ, ਠੀਕ ਆ। ਭਰਾ ਕਹਿੰਦਾ ਮੈਂ ਪੋਡਕਾਸਟ ਕਰਨਾ, ਮਹਾਂ ਬਾਈ ਜਰੂਰ, ਠੀਕ ਆ। ਵੈਸੇ ਅਸੀਂ ਐਡੇ ਹੈ ਨਹੀਂ ਹੈਗੇ, ਠੀਕ ਆ ਨਾ, ਵੀ ਅਸੀਂ ਕਿਸੇ ਨਾਲ ਬੈਠ ਕੇ ਵੀ ਗੱਲਾਂ ਦੱਸੀਏ।
ਹੈ ਨਹੀਂ ਗੇ, ਪਰ
ਚਲੋ ਠੀਕ ਆ, ਇੱਥੇ ਬੜੇ ਬੜੇ ਸੱਪ ਬੈਠੇ ਆ, ਠੀਕ ਆ ਨਾ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਅਸੀਂ ਤਾਂ ਨਹੀਂ।
ਭਾਈ ਤਾਂ ਕੁਝ ਵੀ ਨਹੀਂ।
ਬਾਕੀ ਯਾਰ ਹਰ ਬੰਦੇ ਨੂੰ, ਠੀਕ ਆ, ਮਾੜਾ ਨਹੀਂ ਸਮਝਣਾ ਕਿਸੇ ਨੂੰ, ਹਰ ਬੰਦਾ ਆਪਣੇ ਆਪ 'ਚ ਮਿਸਾਲ ਆ, ਠੀਕ ਆ ਨਾ।
ਬਿਲਕੁਲ ਹਰ ਇੱਕ ਬੰਦੇ ਦਾ ਬਾਈ, ਹਰ ਇੱਕ ਬੰਦੇ ਦਾ ਆਪਦਾ ਆਪਦਾ ਐਕਸਪੀਰੀਅੰਸ ਹੈ, ਸਿੱਧੀ ਗੱਲ ਹੈ, ਠੀਕ ਹੈ
ਬਿਲਕੁਲ ਬਾਈ, ਬਿਲਕੁਲ, ਠੀਕ ਆ ਨਾ। ਬਾਕੀ ਦੂਜੇ ਨੰਬਰ ਤੇ ਆਪਣਾ ਅਰੁਣ ਭਰਾ ਆਇਆ ਸੀਗਾ, ਠੀਕ ਆ। ਭਰਾ ਦੇ ਵੀਜ਼ੇ ਲੱਗੇ ਸੀਗੇ 7-8, ਠੀਕ ਆ ਨਾ, ਮਲੇਸ਼ੀਆ ਤੋਂ। ਭਰਾ ਆਪਣਾ ਟੂਰਿਸਟ ਦਾ ਕੰਮ ਕਰਦਾ, ਠੀਕ ਆ। ਬਾਕੀ ਵੀਰ ਦੀ ਆਈਡੀ ਅਸੀਂ ਮੈਂਸ਼ਨ ਕਰ ਦੇਣੀ ਆ ਇੱਥੇ, ਤੁਸੀਂ ਭਰਾ ਨੂੰ ਫੋਲੋ ਕਰਨਾ ਤੇ ਸਪੋਰਟ ਕਰਨੀ ਆ।
ਬਾਈ। ਇਹ ਕੋਈ ਪਹਿਲੀ ਗੱਲ ਤਾਂ ਪ੍ਰੋਮੋਸ਼ਨ ਵਾਲੀ ਵੀਡੀਓ ਨਹੀਂ ਹੈਗੀ ਵੀ ਸਾਨੂੰ ਸਾਡੇ ਕੋਲ ਕੋਈ ਕੰਮ ਆਵੇ।
ਬਾਈ ਆਪ YouTube ਨੂੰ ਜਾਣਦਾ
ਅਸੀਂ ਤਾਂ ਆਪਦਾ ਘਰੇ ਬੈਠੇ ਸੀਗੇ ਬਾਈ, ਇੱਧਰ ਹੀ ਆਪਣਾ ਏਰੀਆ ਚ ਆਇਆ ਸੀਗਾ ਬਾਈ ਦਾ ਗੱਗੀ ਹੋਰਾਂ ਨੂੰ ਫੋਨ ਆਇਆ, ਯਾਰ ਬਾਈ ਮੈਂ ਤੇਰੇ ਘਰ ਲਏ, ਬਾਈ ਨੂੰ ਅਸੀਂ ਇਨਵਾਈਟ ਕੀਤਾ, ਬਾਈ ਆ ਜਾਓ ਕੋਈ ਨਾ ਘਰੇ, ਹਨਾ। ਬਾਈ ਕਹਿੰਦਾ ਚਲੋ ਇੱਕ ਵੀਡੀਓ ਬਣਾਉਣਾ ਬਾਈ ਯਾਰ, ਇੱਕ ਲੋਕਾਂ ਨੂੰ ਇੱਕ ਰਾਏ ਮਿਲ ਜੂ, ਲੋਕਾਂ ਨੂੰ ਪਤਾ ਲੱਗ ਜੂ ਯਾਰ ਕਿਵੇਂ ਆਪਦਾ ਵੀਜ਼ਾ ਲੈ ਸਕਦੇ ਨੇ, ਕਿਉਂਕਿ ਬਾਈ ਬਹੁਤ ਲੋਕ ਆਪਦਾ ਕਹਿੰਦੇ ਏਰੀਏ 'ਚ ਹੀ ਫਿਰਦੇ ਨੇ, ਬਹੁਤ ਰੁਪਈਏ
ਬਿਲਕੁਲ ਬਾਈ,
ਗੱਲ ਦਾ ਉਹੀ ਹੈ।
ਖਰਾਬ ਕਰੀ ਜਾਂਦੇ ਨੇ ਆਪਦੇ, ਠੀਕ ਹੈ। ਸੋ ਤਾਂ ਕਰਕੇ ਅਸੀਂ ਵੀ ਸੋਚਿਆ ਵੀ ਯਾਰ ਚਲੋ ਕਿਸੇ ਦਾ ਫਾਇਦਾ ਹੋ ਜਾਏ, ਠੀਕ ਹੈ, ਕਿਉਂਕਿ ਲੋਕ ਮੈਂ ਤਾਂ ਲੋਕ ਬਾਈ ਆਪਦਾ ਸਹੀ ਦੱਸਾਂ ਪੰਜਾਬੀ ਲੋਕ ਮਰਵਾਉਣ 'ਚ ਹੀ ਰਾਜੀ ਨੇ, ਠੀਕ ਹੈ, ਉਹਨਾਂ ਨੂੰ, ਠੀਕ ਹੈ।
ਬਿਲਕੁਲ ਬਾਈ, ਸਿੱਧੀ ਗੱਲ।
ਬਟ ਆਪਾਂ ਨੂੰ ਐ ਵੀ ਯਾਰ ਬੰਦੇ ਦੇ ਚਲੋ ਕਿਸੇ ਦਾ ਜਿਹਦਾ ਭਲਾ ਹੁੰਦਾ ਹੈ, ਜਿਹੜਾ ਬੰਦਾ ਸਮਝ ਸਕਦਾ ਤਾਂ ਸਮਝ ਲੇ, ਠੀਕ ਹੈ, ਵੀ ਆਸਾਨੀ ਨਾਲ ਵੀਜ਼ਾ ਲੈ ਸਕਦਾ, ਜਿਹਦੇ ਵਾਸਤੇ ਤੁਸੀਂ ਫਾਲਤੂ ਆਪਦਾ ਰੁਪਈਏ ਬਹੁਤ ਖਰਾਬ ਕਰਨ ਨੂੰ ਫਿਰਦੇ ਹੋ। ਬਾਕੀ ਸਾਬੀ ਕੋਈ ਗੱਲਬਾਤ ਦੱਸੋ ਬਾਈ ਹੋਰ।
ਯਾਰ ਗੱਲਬਾਤ ਇਹ ਆ, ਇਹਨਾਂ ਨੇ ਕੱਲ ਨੂੰ ਗੱਲ ਉੱਠ ਜਾਣੀ ਹੈ, ਪ੍ਰਮੋਸ਼ਨ ਕਰਾਉਂਦੇ ਫਿਰਦੇ ਨੇ। ਪ੍ਰਮੋਸ਼ਨ ਕੋਈ ਨਹੀਂ,
ਹਾਂ
ਪ੍ਰਮੋਸ਼ਨ ਨਹੀਂ, ਸਾਡਾ ਭਰਾ ਹੈ, ਠੀਕ ਹੈ।
ਸਿਰਫ ਆ ਭਰਾ ਕਰਕੇ ਇਸ ਭਰਾ ਰੁਪਈਆ
ਹਾਂ,
ਪ੍ਰਮੋਸ਼ਨ ਵਾਲਾ
5-7 ਹਜ਼ਾਰ ਰਿੰਗੜ ਲਾਈ ਫਿਰਦਾ, ਜ਼ਿਆਦਾ ਹੀ ਲਾਈ ਫਿਰਦਾ,
ਬਿਲਕੁਲ ਬਿਲਕੁਲ
ਸਿਸਟਮ ਤੇ
ਤੇ ਇਹਨੂੰ ਸਪੋਰਟ ਚਾਹੀਦੀ ਹੈ। ਤੁਹਾਡਾ ਹਾਸਾ ਮਜ਼ਾਕ ਨਹੀਂ ਚਾਹੀਦਾ ਕਮੈਂਟਾਂ 'ਚ। ਅਸੀਂ ਕਹਿੰਦੇ ਨਹੀਂ ਸਾਨੂੰ ਇੱਕ ਰਿੰਗੜ ਦਾ ਵੀ ਕੋਈ ਕੰਮ ਆਵੇ, ਅਸੀਂ ਦੱਸਾਂਗੇ, ਫ੍ਰੀ ਕਰਾਂਗੇ ਪੈਸੇ ਲੈ ਕੇ, ਪਹਿਲਾਂ ਹੀ ਕਹਿ ਰਹੇ ਹਾਂ।
ਬਿਲਕੁਲ
ਪਰ ਇਸ ਬੰਦੇ ਨੂੰ ਵਾਕਈ ਸਪੋਰਟ ਦੀ ਲੋੜ ਹੈ। ਬਾਹਰੋਂ ਵਲੋਗਰ, ਬਾਹਰੋਂ ਯੂਟਿਊਬਰ ਆਉਂਦੇ ਨੇ, ਆਪਾਂ ਹੱਥ ਹੱਥ ਚੱਕਦੇ ਹਾਂ, ਪਰ ਆਪਣੇ ਕੋਲ ਬੰਦਾ ਹੈਗਾ ਯਾਰ, ਇਹਨੂੰ ਵਾਕਈ ਸਪੋਰਟ ਦੀ ਲੋੜ ਆ, ਕਿਉਂਕਿ ਇਹ ਬਾਹਲਾ ਪੈਸਾ ਲਾਈ ਫਿਰਦਾ, ਦਿਹਾੜੀਦਾਰ ਬੰਦਾ, ਤੇ ਵਾਕਈ ਭਰਾ ਨੂੰ ਸਪੋਰਟ ਦੀ ਲੋੜ ਆ।
ਬਿਲਕੁਲ ਬਿਲਕੁਲ।
ਅਸੀਂ ਕੋਈ ਪ੍ਰਮੋਸ਼ਨ ਵੀਡੀਓ ਨਹੀਂ ਹੈ, ਇਹ ਬੜੇ ਚਿਰ ਹੋ ਗਿਆ ਸਾਨੂੰ ਕਹਿੰਦਾ ਪਿਆ ਕਰੋ।
ਬਾਕੀ ਅਸ ਤਾਂ ਯਾਰ ਬਾਈ ਅਸ ਤਾਂ ਆਪਦਾ ਘਰੇ ਬੈਠੇ ਹੋਈ ਲਾਲ ਸੋਫੇ ਤੇ ਬੈਠੇ ਹੋਈ ਪਰਦੇ ਲੱਗੇ ਹੋਏ ਨੇ ਸਾਡੇ, ਹਨਾ,
ਸੱਚੀ ਗੱਲ ਆ।
ਪੜਦੇ ਪੜਦੇ ਵੀ ਉਹੀ ਲੱਗਿਆ।
ਠੀਕ ਹੈ, ਉਹੀ ਲੱਗੇ ਹੋਏ ਨੇ। ਅਸ ਤਾਂ ਆਪਦਾ ਨਜ਼ਾਰੇ ਨਾਲ ਘਰੇ ਬੈਠੇ ਆ। ਮੇਰਾ ਤਾਂ ਮਲੇਸ਼ੀਆ ਦੂਜਾ ਘਰ ਹੀ ਹੈ, ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ ਹੀ, ਠੀਕ ਹੈ, ਵੀ ਮੈਂ ਤਾਂ ਸਭ ਗੱਗੀ ਹੋਰਾਂ ਵਾਲੇ ਆਉਂਦੇ ਰਹਿਣਾ ਹੈ, ਠੀਕ ਹੈ। ਸੋ ਯਾਰ ਬਾਈ ਨੂੰ ਸਪੋਰਟ ਕਰੋ ਤੁਸੀਂ, ਬਾਈ ਬਹੁਤ ਵਧੀਆ ਕੰਮ ਕਰਦਾ ਹੈ, ਠੀਕ ਹੈ। ਸਾਰੇ ਜਣੇ ਬਾਈ ਨੂੰ ਟਿਕਟੋਕ ਤੇ ਫੋਲੋ ਕਰੋ, ਬਾਈ ਨੂੰ YouTube ਤੇ ਫੋਲੋ ਕਰੋ, ਤੇ ਤੁਹਾਡੇ ਭਰਾ ਨੂੰ ਵੀ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, YouTube ਤੇ ਫੋਲੋ ਕਰ ਲਿਓ, ਕਿਉਂਕਿ ਯਾਰ ਹਾਂ
ਆਪਣਾ ਵੀ YouTube channel ਹੈਗਾ
ਇੰਸਟਾਗ੍ਰਾਮ ਦੀ ਆਈਡੀ ਮੈਂਸ਼ਨ ਕਰ ਦੇਣੀ ਆ ਅਰੁਣ ਦੀ, ਠੀਕ ਆ ਨਾ।
ਕਿਉਂਕਿ ਬਾਈ ਸਾਡੇ ਤੁਹਾਨੂੰ ਪਤਾ ਆਪਣੇ ਇੰਡੀਆ ਟਿਕਟੋਕ ਚੱਲਦੀ ਨਹੀਂ, ਠੀਕ ਹੈ, ਜ਼ਿਆਦਾਤਰ ਤੁਹਾਡੇ ਬਾਹਰਲੇ ਕੰਟਰੀ ਟਿਕਟੋਕ ਚਲਾਉਂਦੇ ਨੇ ਬਾਈ, ਠੀਕ ਹੈ।
ਬਿਲਕੁਲ ਬਿਲਕੁਲ ਬਾਈ, ਹਾਂ।
ਤਾਂ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, ਜਿਹਨੇ ਵੀ ਕੋਈ ਰਾਏ ਲੈਣੀ ਹੋਈ, ਜਿਹਨੇ ਵੀ ਕੁਝ ਪੁੱਛਣਾ ਹੋਇਆ ਕਿਸੇ ਰਿਗਾਰਡਿੰਗ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ। ਬਾਕੀ ਬਾਈ ਓਕੇ ਕੰਮ ਨਹੀਂ ਕਰੀਏ
ਬਾਈ, ਖੁਦ ਵੀ ਯੂਟਿਊਬਰ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਪ੍ਰਮੋਸ਼ਨ ਵੀਡੀਓ ਬਿਲਕੁਲ ਨਹੀਂ, ਲਾਸਟ 'ਚ ਫੇਰ ਆ।
ਬਾਈ ਯਾਰ, ਹੁਣ ਆਪਾਂ ਯੂਟਿਊਬਰ ਦਾ ਨਾਂ ਤਾਂ ਕੀ ਲੈਣਾ, ਹੁਣ ਆਪਾਂ ਉਹਨਾਂ ਦੇ ਵੀਜ਼ੇ ਲਵਾਉਣੀ ਹੈ ਯਾਰ, ਠੀਕ ਹੈ, ਸਿੱਧੀ ਗੱਲ ਹੈ।
ਆਹ ਤੈਨੂੰ ਪਹਿਲਾਂ ਦੱਸ ਕੇ ਹਟਿਆ ਨਾ।
ਵੱਡੇ ਵੱਡੇ ਯੂਟਿਊਬਰ, ਹਾਂ ਠੀਕ ਹੈ, ਵੱਡੇ ਵੱਡੇ ਯੂਟਿਊਬਰ ਤਾਂ ਸੁੱਖ ਨਾਲ ਸਾਡੇ ਤੋਂ ਵੀਜ਼ੇ ਲਵਾਉਂਦੇ ਨੇ, ਅਸੀਂ ਆਪਦੀ ਕੀ ਕੰਮ ਕਰਨਾ ਹੈ।
ਹਾਂਜੀ ਹਾਂਜੀ ਹਾਂਜੀ, ਦੱਸਿਆ।
ਅੱਜ ਤਾਂ ਨਜ਼ਾਰੇ ਲੈਣੇ, ਸਿੱਧੀ ਗੱਲ ਹੈ, ਠੀਕ ਹੈ।
ਹੂੰ
ਤਾਂ ਸ਼ੌਂਕ ਕੇ ਕੰਮ ਕਰਕੇ ਰਾਜੀ ਆ, ਸਾਨੂੰ ਐ ਨਹੀਂ ਕਿ ਕਿੱਥੋਂ ਆਹ ਕਰ ਲਈਏ, ਕਿੱਥੋਂ ਫਲਾਨਾ ਕਰ ਲਈਏ, ਤੇ ਬਸ ਓਕੇ।
ਹੂੰ ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਟੀਮ ਦਾ, ਠੀਕ ਹੈ, ਤੁਸੀਂ ਇਕੱਠੇ ਕੰਮ ਕਰਦੇ ਹੋ ਤੇ ਤੁਸੀਂ ਮੈਨੂੰ ਸਪੋਰਟ ਕੀਤੀ।
ਧੰਨਵਾਦ ਜੀ।
ਤੇ ਦਰਸ਼ਕੋ ਪਲੀਜ਼ ਮੈਨੂੰ ਵੀ ਸਪੋਰਟ ਕਰੋ ਜਿਹੜੇ ਜਿਹੜੇ ਵੀਡੀਓ ਦੇਖਦੇ ਨੇ, ਠੀਕ ਹੈ। ਤੇ ਬਾਈ ਹੁਣੀ ਬਹੁਤ ਚੰਗੇ ਨੇ, ਬਹੁਤ ਵਧੀਆ ਲੱਗਿਆ ਮਿਲ ਕੇ, ਪਤਾ ਲੱਗਦਾ ਹੁੰਦਾ ਬੰਦਾ ਚੰਗਾ ਹੈ ਕਿ ਮਾੜਾ ਆ। ਅਸੀਂ ਵੀਡੀਓ ਦੇਖ ਕੇ ਨਹੀਂ ਗੈਸ ਕਰੀਦਾ ਵੀ ਬੰਦਾ ਸਹੀ ਹੈ, ਚੰਗਾ ਹੈ ਕਿ ਮਾੜਾ ਹੈ, ਠੀਕ ਹੈ।
ਤੇ ਬਾਕੀ ਹੁਣੀ ਬਾਈ ਦੱਸਦੇ ਨੇ। ਬਾਈ, ਕਿੱਦਾਂ ਲੱਗਿਆ ਮਿਲ ਕੇ?
ਬਹੁਤ ਵਧੀਆ, ਬਹੁਤ। ਅਸੀਂ ਤੇਰੀ ਸਪੋਰਟ ਯਾਰ ਪੂਰੀ ਕਰਾਂਗੇ। ਤੂੰ ਅੱਧੀ ਰਾਤੀ ਵੀ ਆਵਾਜ਼ ਮਾਰੇਗਾ ਤਦ ਵੀ ਡੇਲੀ ਕਹੇਗਾ ਨਾ ਇੱਕ ਵੀਡੀਓ ਸਾਡੇ ਨਾਲ ਬਣਾ ਜੋ, ਅਸੀਂ ਏਡੇ ਜੋਗੇ ਹੈ ਨਹੀਂ ਗੇ। ਪਰ ਤੂੰ ਡੇਲੀ ਕਹੇਗਾ ਨਾ ਗੱਗੀ ਤੇ ਮੈਨੂੰ, ਅਸੀਂ ਤੇਰੇ ਵਾਸਤੇ ਆਵਾਂਗੇ ਯਾਰ। ਤੂੰ ਬਹੁਤ ਜ਼ਿਆਦਾ ਰੁਪਈਆ ਲਾਈ ਫਿਰਨਾ ਹੈ, ਤੇ ਅਸੀਂ ਤੈਨੂੰ ਜਿੰਨੀ ਸਪੋਰਟ ਹੋਈ ਉਨੀ ਕਰਾਂਗੇ। ਤੇ ਅਗਲੇ ਵਲੋਗਰ ਜਿੰਨੇ ਵੀ ਆਉਂਦੇ ਨੇ ਮੇਰੇ ਕੋਲ, ਸਾਰਿਆਂ ਨੂੰ ਪਤਾ ਹੈ ਵੀ ਮੈਂ ਐਡਾ ਵੱਡਾ ਹੈ ਨਹੀਂ, ਅਸੀਂ ਮਲੇਸ਼ੀਆ ਇਹ ਤੇ ਛੋਟੇ ਜਿਹੇ ਹਜੇ। ਪਰ ਜਿੰਨੇ ਕੋ ਬੰਦੇ ਆਪਣੇ ਕੋਲ ਆਉਂਦੇ ਨੇ, ਤੈਨੂੰ ਵੀ ਪਤਾ ਕਿੱਡੇ ਤਗੜੇ ਤਗੜੇ ਬੰਦੇ ਆਪਣੇ ਕੋਲ ਆਉਂਦੇ ਨੇ।
ਹਾਂਜੀ ਬਾਈ, ਹੁਣ
ਕੋਸ਼ਿਸ਼ ਮੇਰੀ ਇਹ ਹੋਊਗੀ ਸਾਰਿਆਂ ਨਾਲ ਤੈਨੂੰ ਬਿਠਾਵਾਂ।
ਬਹੁਤ ਬਹੁਤ ਧੰਨਵਾਦ। ਦੇਖ ਲਓ ਭਾਈ ਨੇ video ਕੈਮਰਾ ਬਾਈ ਹੁਣਾਂ ਨੇ ਕਿਹਾ ਆ
On camera, camera ਹੀ ਬੋਲਦਾ ਨਾ।
ਪੱਕਾ ਯਾਰ।
ਤੇ ਸਸਪੈਂਸ ਆ।
ਗੌਰਵ ਕੋਰੀਆ, ਨਿਰੰਜਨ ਚਾਈਨਾ, ਦਰਸ਼ਨ ਸਿੰਘ।
ਬਾਈ ਯਾਰ, ਜਿੰਨੇ ਵੀ ਵੱਡੇ ਵੱਡੇ ਯੂਟਿਊਬਰ ਆਉਣਗੇ, ਠੀਕ ਹੈ, ਇੱਕ ਸਸਪੈਂਸ ਹੀ ਹੈ। ਦੇਖੋ, ਜਿਹੜਾ ਵੀ ਆਉਂਦਾ ਹੈ ਬਾਈ ਨਾਲ ਜ਼ਰੂਰ ਮਿਲੂਗਾ, ਠੀਕ ਹੈ। ਅਗਲੀ ਵੀਡੀਓ ਤੁਸੀਂ ਉਹ ਬਾਈ ਨਾਲ ਦੇਖੋਗੇ ਬੰਦਾ।
ਸਾਡਾ ਇੰਨਾ ਕੰਮ ਹੈ।
ਬਿਲਕੁਲ।
ਓਕੇ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ। Please like, comment, share.
ਧੰਨਵਾਦ ਜੀ।
ਧੰਨਵਾਦ ਤੁਹਾਡਾ ਸਾਰਿਆਂ ਦਾ।
ਸਪੋਰਟ ਕਰੋ ਭਰਾ।
ਹਾਂ ਯਾਰ, ਇਹਨੂੰ ਵਿਚਾਰੇ ਨੂੰ।
ਬਾਈ ਨੂੰ ਸਪੋਰਟ